ਇੱਥੇ ਖੜੇ ਬਾਬੇ, ਇੱਥੇ।
ਬਾਬਾ, ਸਾਰੀਆਂ ਗੱਲਾਂ ਛੱਡੋ, ਐਵੇਂ ਕਾਹਦੇ ਚ ਕਿਹੜੇ ਚੱਕਰਾਂ 'ਚ ਪੈਣਾ ਹੈ? ਇਹ ਆਇਆ ਹੋਇਆ।
ਭਾਈ, ਚੁੱਪ ਕਰ ਜੋ।
ਨਹੀਂ, ਨਹੀਂ, ਚੁੱਪ ਨਹੀਂ, ਮੈਂ ਤੇਰਾ ਇੱਥੇ ਗੱਲ ਕਰਦੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਭੈਣੋ, ਕੋਈ ਘਬਰਾਉਣ ਦੀ ਗੱਲ ਨਹੀਂ, ਕੋਈ ਤੁਹਾਡੇ ਨਾਲ ਕੋਈ ਨਹੀਂ, ਆਰਾਮ ਨਾਲ ਬੈਠ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ। ਤੁਹਾਡੇ ਨਾਲ ਵੀ ਅਗਰ ਤੁਸੀਂ ਕੋਈ ਵੀ ਆਪਣੀ ਗੱਲ, ਦੇਖੋ, ਤੁਹਾਨੂੰ ਪਤਾ ਤੁਸੀਂ ਆਪਣਾ ਕੋਈ ਨਾ ਕੋਈ ਦੁੱਖ ਲੈ ਕੇ ਆਏ ਹੋ, ਭਾਵੇਂ ਮੇਰੀ ਮਾਂ ਕੀ ਭੈਣ ਆ, ਬੱਚੀ ਆ ਸਾਡੀ, ਤੁਸੀਂ ਕੋਈ ਨਾ ਕੋਈ ਦੁੱਖ ਤਕਲੀਫ ਦੇ ਵਿੱਚੋਂ ਆਏ ਹੋ। ਸੋ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਨਹੀਂ ਵੀ ਬੀਬੀ ਮੇਰੀ ਘਬਰਾਏ ਜਾਣਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਤੁਹਾਡੇ ਨਾਲ ਕੋਈ ਤੁਹਾਡਾ
ਆਪਾਂ ਸਾਈਡ ਤੇ ਹੋ ਕੇ ਗੱਲ ਕਰ ਰਹੇ ਕਿ ਇੱਥੇ?
ਸੰਗਤ ਬੈਠੀ ਆ, ਬਚਨ ਹੋ ਰਹੇ ਨੇ।
ਸੰਗਤ ਤਾਂ ਗੁੰਮਰਾਹ। ਬਚਨ ਤੁਸੀਂ ਕਰ ਰਹੇ ਹੋ, ਤੁਹਾਨੂੰ ਕੌਣ ਬਚਨ ਦੇ ਰਿਹਾ?
ਉਹ ਤਾਂ ਮਾਲਕ ਦੀ ਕਿਰਪਾ ਹੈ।
ਕਿਹੜੇ ਮਾਲਕ?
ਬਾਬਿਆਂ ਦੀ ਕਿਰਪਾ।
ਤੇ ਬਾਬੇ ਕਿਹੜੇ, ਨਾਮ ਤਾਂ ਹੋਵੇ ਕੋਈ ਬਾਬਾ।
ਉਹ ਤਾਂ ਹੁਣ ਮਾਲਕ ਨੂੰ ਪਤਾ ਨਾ ਜੀ, ਮਾਲਕ ਨੂੰ ਪਤਾ। ਸਾਨੂੰ ਤਾਂ ਦੇਖੋ, ਅਸੀਂ ਤਾਂ ਇੱਕ ਆਮ ਤੁਹਾਡੇ ਵਾਂਗੂ ਆ।
ਨਹੀਂ, ਤੁਹਾਡੇ ਚ ਚਾਨਣਾ ਹੁੰਦਾ ਤੁਹਾਨੂੰ ਲੋਕਾਂ ਦੀ, ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋ।
ਚਾਨਣਾ ਸਾਨੂੰ ਨਹੀਂ, ਮਾਲਕ ਨੂੰ ਹੁੰਦਾ।
ਨਹੀਂ,
ਸਾਨੂੰ ਨਹੀਂ ਪਤਾ ਲੱਗਦਾ ਉਸ ਟਾਈਮ ਤੇ।
ਇੱਕ ਮਿੰਟ, ਨਹੀਂ, ਮਾਲਕ ਆਉਂਦਾ ਤੁਹਾਡੇ ਚ?
ਉਹ ਤਾਂ ਮਾਲਕ ਨੂੰ ਪਤਾ ਜੀ।
ਨਹੀਂ, ਨਹੀਂ, ਨਹੀਂ।
ਅਸੀਂ ਕੋਈ ਜਾਣ, ਦੇਖੋ।
ਮਾਲਕ ਆਉਂਦਾ ਆਪਣੇ ਚ ਕਿ ਨਹੀਂ?
ਦੇਖੋ, ਅਸੀਂ ਤਾਂ ਸੇਵਾ ਕਰਦੇ ਹਾਂ।
ਨਹੀਂ, ਸੇਵਾ ਕਰ
ਮਾਲਕਾਂ ਦੀ ਸੇਵਾ ਕਰਦੇ ਆ। ਦੇਖੋ, ਸੰਗਤ ਆਉਂਦੀ ਆ, ਭਲੇ ਹੁੰਦੇ ਆ, ਸੁੱਖਾਂ ਸੁੱਖ ਕੇ ਜਾਂਦੇ ਆ, ਜੇ
ਉਹ ਤਾਂ ਭਲੇ ਪ੍ਰਮਾਤਮਾ ਕਰਦਾ ਨਾ।
ਪਰਮਾਤਮਾ ਕਰਦਾ।
ਤੇ ਆਪਾਂ ਨੂੰ, ਆਪਾਂ ਜਿਹੜਾ ਪੁੱਛ ਵਾਲਾ ਕੰਮ ਕਰਦੇ ਹਾਂ, ਵੀ ਉਹ ਚ ਪ੍ਰਮਾਤਮਾ ਨੂੰ ਆਪਾਂ ਨੂੰ ਆਪਣੇ ਚ ਜੇ ਆਉਂਦਾ ਹੋਊਗਾ ਜਾਂ ਆਪਣੇ ਸਾਹਮਣੇ ਖੜਾ ਹੁੰਦਾ, ਫੇਰ ਹੀ ਆਪਾਂ ਦੱਸਦੇ ਹਾਂ ਲੋਕਾਂ ਨੂੰ ਵੀ ਫਲਾਨਾ ਉੱਠ ਖੜੇ ਆ ਉਹ ਜੇ।
ਦੇਖੋ, ਬਾਜ ਵਾਂਗੂ ਬਾਜ ਜਿਵੇਂ ਮਾਲਕ ਦਿੰਦਾ।
ਨਹੀਂ, ਸਾਨੂੰ ਨਹੀਂ ਆਵਾਜ਼ ਦਿੰਦਾ ਰੱਬ? ਤੁਹਾਨੂੰ ਇਹ ਆਵਾਜ਼ ਨਹੀਂ ਦਿੱਤੀ ਵੀ ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਤੋਂ ਆ ਰਿਹਾ?
ਦੇਖੋ ਜੀ,
ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ, ਪੱਤਰਕਾਰ ਆ ਰਹੇ ਨੇ ਸਾਡੇ ਕੈਰੋਂ ਸਾਹਿਬ, ਸਾਡੇ ਜਥੇਦਾਰ ਇੱਥੋਂ ਦੇ ਧਨੌਲਾ ਮੰਡੀ ਦੇ ਇੱਕ ਸੰਘਰਸ਼ੀ ਯੋਧੇ ਨੇ, ਤੇ ਇਹ ਆ ਰਹੇ ਨੇ, ਤੁਹਾਨੂੰ ਆਵਾਜ਼ ਨਹੀਂ ਦਿੱਤੀ ਕਿਸੇ ਨੇ?
ਦੇਖੋ, ਤੁਸੀਂ ਆਪਦੀ ਗੱਲ ਤੇ ਜਮਾਂ ਸਹੀ ਹੋ, ਠੀਕ ਆ, ਤੁਹਾਨੂੰ ਅਸੀਂ ਗਲਤ ਨਹੀਂ ਕਹਿੰਦੇ। ਤੁਸੀਂ ਆਪਦੇ ਗੁਰੂ ਦੇ ਲੜ ਲੱਗੇ ਹੋ, ਤੁਹਾਨੂੰ ਆਪਦੇ ਗੁਰੂ ਪਿਆਰੇ ਆ, ਅਸੀਂ ਆਪਦੇ ਗੁਰੂ ਦੇ ਲੜ ਲੱਗੇ ਹਾਂ, ਸਾਨੂੰ ਆਪਦਾ ਗੁਰੂ ਪਿਆਰਾ।
ਸਾਨੂੰ ਤਾਂ ਪੀਰ ਵੀ ਪਿਆਰੇ ਆ। ਇੱਕ ਕਿਹੜਾ ਗੁਰੂ?
ਦੇਖੋ, ਸਾਨੂੰ ਮਲੇਰਕੋਟਲੇ ਵਾਲਾ ਮਾਤਾ ਪੀਰ।
ਕਿਹੜਾ ਗੁਰੂ? ਅੱਛਾ, ਸਾਨੂੰ ਵੀ ਪਿਆਰੇ ਆ ਉਹ।
ਪਿਆਰੇ ਆ ਨਾ?
ਬਿਲਕੁਲ ਪਿਆਰੇ।
ਦੇਖੋ, ਹੁਣ ਇੱਥੇ ਜਿੰਨੀ ਸੰਗਤ ਬੈਠੀ ਆ, ਬੈਠੀ ਆ, ਕੋਈ ਅਸੀਂ ਜਾਣਦੇ ਨਹੀਂ ਨਾ ਵੀ ਕਿਹੜੀ ਕਿੱਥੋਂ ਆਈ ਆ, ਕੌਣ ਕਿੱਥੋਂ ਆਇਆ, ਕਿਹਦਾ ਕੀ ਪਿੰਡ ਆ।
ਬਿਲਕੁਲ।
ਦੇਖੋ, ਸਾਡੇ ਹੈਗੇ ਬਜ਼ੁਰਗਾਂ ਦੀ ਗੱਦੀ ਪਹਿਲਾਂ ਮੁੱਢ ਦੇ ਵਿੱਚੋਂ ਗੁੱਗੇ ਦੀ ਮੰਨਤ ਸਾਡੇ ਹੁੰਦੀ ਸੀ। ਪੰਜਵੀਂ ਪੀੜ੍ਹੀ ਦੇ ਉੱਤੋਂ, ਪੰਜਵੀਂ ਪੀੜ੍ਹੀ ਦੇ ਉੱਤੋਂ ਸਾਡੇ ਸਹੁਰੇ ਦੇ ਵਿੱਚੋਂ ਅਸੀਂ ਸੇਵਾ ਕਰ ਰਹੇ ਹਾਂ ਇਸ ਟਾਈਮ। ਉਹ ਤੋਂ ਪਹਿਲਾਂ ਕਿਸੇ
ਆਪਣਾ ਸਵਾਲ ਨਾ ਭੈਣੇ ਇਹ ਹੈ ਤੁਸੀਂ ਸੰਗਤ ਇੱਥੇ ਬੈਠੇ 50 ਜਣੇ ਬੈਠੇ ਆ। ਗੁਰਸਿੱਖ ਬੀਬੀਆਂ ਵੀ ਬੈਠੀਆਂ, ਭਾਈ ਵੀ ਬੈਠੇ ਆ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਨੌਲੇਜ ਰੱਖਦੇ ਹੋ ਜਾਂ 10 ਪਾਤਸ਼ਾਹੀਆਂ ਬਾਰੇ?
ਅਸੀਂ ਤਾਂ ਜੀ ਦੇਖੋ ਸਾਰੇ ਧਰਮ ਨੂੰ ਸਲਾਮ ਕਰਦੇ।
ਨਹੀਂ ਨਹੀਂ, ਮੈਂ ਤਾਂ ਆਪਣੇ ਸਿੱਖ ਧਰਮ ਦੀ ਗੱਲ
ਗੁਰੂ ਘਰ ਵੀ ਜਾਂਦੇ ਆ, ਸੁਖਮਨੀ ਸਾਹਿਬ ਦਾ ਪਾਠ ਵੀ ਕਰਾਉਨੇ ਆ, ਅਖੰਡ ਪਾਠ ਵੀ ਕਰਾਉਨੇ ਆ। ਅਸੀਂ ਸਾਰੇ ਧਰਮ ਦਾ ਮਤਲਬ
ਅਖੰਡ ਪਾਠ ਕੌਣ ਕਰਾਉਂਦਾ? ਕਿਹੜਾ ਬਾਬਾ ਕਰਦਾ ਗੁਰਦੁਆਰੇ ਚ ਇੱਥੇ?
ਗੁਰਦੁਆਰੇ ਟੇਕ ਜੋ ਕਰਦੇ।
ਬਾਬਾ ਟੇਕ ਜੋ ਕਰਦਾ ਜੀ। ਟੇਕ ਬਾਬਾ।
ਜਿੱਥੋਂ ਆਇਆ ਆਪਾਂ।
ਪਹਿਲਾਂ ਅੰਦਰਲੇ ਗੁਰਦੁਆਰੇ ਚ ਕਰਾਇਆ ਸੀਗਾ ਜੀ।
ਹਾਂ।
ਅਸੀਂ ਹਰ ਸਾਲ ਬਾਅਦ ਸੁਖਮਨੀ ਸਾਹਿਬ ਅਖੰਡ ਪਾਠ ਕਰਾਉਨੇ ਆ ਇਸ ਘਰ ਦੇ ਵਿੱਚ।
ਪਹਿਲਾਂ ਤਾਂ ਮੇਰੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ, ਪ੍ਰਬੰਧਕਾਂ ਨੂੰ, ਵੀ ਜਿੱਥੇ ਇਦਾਂ ਦਾ ਕਰਮਕਾਂਡ ਹੁੰਦਾ, ਠੀਕ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਉੱਥੇ ਜੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਉਂਦੇ ਤੇ ਸਾਡੇ ਤੋਂ ਬੁਰਾ ਕੋਈ ਨਹੀਂ। ਬੀਬੀ ਜੀ, ਹਾਂਜੀ, ਵੇਖੋ ਸੰਗਤ, ਹਾਂ।
ਬੀਬਾ ਜੀ। ਬੀਬੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਪ੍ਰੀਤ।
ਗੁਰਪ੍ਰੀਤ ਕੌਰ। ਹਾਂ ਬੀਬਾ, ਜਦੋਂ ਅਸੀਂ ਆਏ ਹਾਂ ਉਸ ਵਕਤ ਇੱਕ ਆਵਾਜ਼ ਆ ਰਹੀ ਸੀ, ਉਹ ਤੁਹਾਡੇ ਵਿੱਚ ਤੁਸੀਂ ਹੀ ਗੱਲ ਕਰ ਰਹੇ, ਗੁਰਪ੍ਰੀਤ ਕੌਰ ਗੱਲ ਕਰ ਰਹੀ ਸੀ ਜਾਂ ਕੋਈ ਦੇਵੀ ਦੇਵਤਾ ਜਾਂ ਕੀ ਸੀ ਜੋ?
ਦੇਖੋ, ਮੇਰੀ ਗੱਲ ਸੁਣੋ, ਜਦੋਂ ਆਵਾਜ਼ ਆ ਰਹੀ ਸੀ ਉਸ ਟਾਈਮ ਤੇ ਸਾਨੂੰ ਕੁਝ ਨਹੀਂ ਪਤਾ ਲੱਗਦਾ ਹੁੰਦਾ।
ਜਦੋਂ ਅਸੀਂ ਆਏ ਜੀ। ਜੀ।
ਕੁਝ ਵੀ ਨਹੀਂ ਪਤਾ ਲੱਗਦਾ ਵੀ ਕਿਹਨੂੰ ਕੀ ਆਵਾਜ਼ ਆ ਰਹੀ ਆ, ਕਿਵੇਂ ਕਿਸੇ ਨੂੰ ਖੜਿਆ ਕਰਿਆ ਜਾਂਦਾ, ਕੰਨ ਆਉਂਦੇ ਨੇ।
ਸੋ ਜਦੋਂ ਤੁਸੀਂ ਨਹੀਂ, ਤੁਸੀਂ ਦੁੱਖ ਕੱਟ ਰਹੇ ਸੀ ਉਹਨਾਂ ਦਾ?
ਅਸੀਂ ਨਹੀਂ ਦੁੱਖ ਕੱਟਦੇ।
ਨਹੀਂ ਨਹੀਂ, ਇੱਕ ਮਿੰਟ ਬੀਬਾ, ਮੇਰੀ ਗੱਲ ਸੁਣੋ, ਜੋ ਮੈਂ ਪੁੱਛ ਜੋ ਪੁੱਛ ਰਿਹਾ, ਤੁਹਾਡਾ ਨਾਮ ਗੁਰਮੀਤ ਕੌਰ ਹੈ?
ਕੱਟਣ ਵਾਲਾ ਮਾਲਕ ਹਾਂ।
ਅਸੀਂ ਤੁਹਾਨੂੰ ਗੁਰਪ੍ਰੀਤ ਕੌਰ, ਅਸੀਂ ਤੁਹਾਡੇ ਜਦੋਂ ਅਸੀਂ ਆਏ ਹਾਂ, ਉਹ ਗੁਰਪ੍ਰੀਤ ਕੌਰ ਬੋਲ ਰਹੀ ਸੀ ਜਾਂ ਕੋਈ ਹੋਰ ਬੋਲ ਰਿਹਾ ਸੀ?
ਦੇਖੋ, ਉਹ ਤਾਂ ਮਾਲਕ ਸਾਨੂੰ ਨਹੀਂ ਕੁਝ ਪਤਾ।
ਮਾਲਕ ਸੀ। ਸੋ ਤੁਸੀਂ ਉਹਨਾਂ ਦੀ ਗੱਲ ਸੁਣਦੇ ਸੁਣਦੇ ਸਾਨੂੰ ਦੇਖ ਕੇ, ਅਸੀਂ ਤਾਂ ਕੋਈ ਤੁਹਾਨੂੰ ਧਮਕੀ ਨਹੀਂ ਦਿੱਤੀ, ਅਸੀਂ ਡਰਾਇਆ ਨਹੀਂ।
ਅਸੀਂ ਦੇਖੋ, ਅਸੀਂ ਨਹੀਂ ਡਰਾਇਆ, ਨਹੀਂ ਡਰਾਇਆ।
ਡਰਾਇਆ ਨਹੀਂ?
ਬਚਨ ਹੋ ਰਹੇ ਸੀ, ਤੁਸੀਂ ਖੜ ਕੇ ਦੇਖਦੇ।
ਫਿਰ ਤੁਸੀਂ ਕਿਵੇਂ, ਉਹ ਕਿੱਧਰ ਚਲਾ ਗਿਆ? ਉਹ ਕਿੱਧਰ ਚਲਾ ਗਿਆ?
ਦੇਖੋ, ਤੁਸੀਂ ਇੰਨੀ ਸੰਗਤ ਬੈਠੀ ਆ, ਸੰਗਤ ਨੂੰ ਕੱਲੀ ਕੱਲੀ ਨੂੰ ਇੱਕ ਇੱਕ ਸਵਾਲ ਪੁੱਛੋ।
ਅਸੀਂ ਅਸੀਂ ਤੁਹਾਨੂੰ ਅਸੀਂ ਕਿਹਨੂੰ ਸਵਾਲ ਪੁੱਛਣਾ, ਕਿਹਨੂੰ ਨਹੀਂ, ਉਹ ਅਸੀਂ ਦੇਖਣਾ।
ਨਹੀਂ, ਦੇਖੋ,
ਅਸੀਂ ਤੁਹਾਨੂੰ ਪੁੱਛ ਰਹੇ ਹਾਂ। ਅਸੀਂ ਇਹ ਕਹਿ ਰਹੇ ਹਾਂ, ਜੋ ਬੀਬਾ ਤੁਸੀਂ ਮਤਲਬ ਕਿ ਇਲਾਜ ਕਰ ਰਹੇ ਹੋ, ਉਹ ਮਰੀਜ਼ ਆਇਆ ਇਲਾਜ ਵਾਸਤੇ ਆਇਆ ਜਾਂ ਕੁਝ ਹੋਰ ਕੁਝ ਲੈਣਾ ਹੈ? ਕੋਈ ਰਿਸ਼ਤੇਦਾਰ ਤੁਹਾਨੂੰ ਵੈਸੇ ਹੀ ਦੁੱਖ ਸੁੱਖ ਪੁੱਛਣ ਆਇਆਗਾ ਜਾਂ ਆਪਣੀ ਬਿਮਾਰੀ ਲੈ ਕੇ ਆਇਆ?
ਆਪਦੀ ਬਿਮਾਰੀ।
ਬਿਮਾਰੀ ਲੈ ਕੇ ਆਇਆ। ਤੁਸੀਂ ਬਿਮਾਰੀ ਕੱਟਦੇ ਹੋ?
ਅਸੀਂ ਨਹੀਂ ਕੱਟਦੇ, ਕੱਟਦਾ ਉਹ ਮਾਲਕ।
ਫਿਰ ਕਿਹੜਾ ਮਾਲਕ ਜੀ?
ਜਿਹੜਾ ਸਾਡੇ ਦਰਬਾਰ 'ਚ ਜਿਹਦੀ ਅਸੀਂ ਸੇਵਾ ਕਰਦੇ ਹਾਂ।
ਤੁਹਾਡਾ ਕੀ ਰੋਲ ਹੈ ਫਿਰ ਉਹਦੇ 'ਚ? ਮਾਲਕ ਤਾਂ ਸਾਰਿਆਂ ਦਾ ਸਾਂਝਾ ਹੁੰਦਾਗਾ, ਜਿੰਨਾ ਮੇਰਾ ਹੱਕ ਹੈ ਮਾਲਕ ਦਾ, ਉਨਾ ਹੀ ਇਹਨਾਂ ਦਾ ਮਾਲਕ ਹੈ। ਤੁਹਾਡਾ ਕੀ ਰੋਲ ਹੈ ਇਸ ਪ੍ਰੋਸੈਸ ਦੇ ਵਿੱਚ ਜੋ ਤੁਸੀਂ ਇਸ ਤਰ੍ਹਾਂ ਅਡੰਬਰ ਰਚਿਆ ਹੋਇਆ, ਇਹ ਅਡੰਬਰ ਦੇ ਵਿੱਚ ਤੁਹਾਡਾ ਕੀ ਰੋਲ ਹੈ ਮਾਲਕ ਨਾਲ?
ਮਾਲਕ ਨਾਲ ਅਸੀਂ ਸੇਵਾ ਕਰਦੇ ਹਾਂ।
ਕੀ?
ਸੇਵਾ ਕਰਦੇ ਹਾਂ, ਮਾਲਕ ਨਾਲ ਜੁੜੇ ਹੋਏ ਹਾਂ।
ਜੋ ਤੁਸੀਂ ਇਲਾਜ ਕਰ ਰਹੇ ਹੋ, ਕਿਸ ਤਰੀਕੇ ਨਾਲ ਕਰ ਰਹੇ ਹੋ?
ਅਸੀਂ ਇਲਾਜ ਨਹੀਂ ਕਰਦੇ, ਅਸੀਂ ਇਲਾਜ ਨਹੀਂ ਕਰਦੇ।
ਉਹ ਮਰੀਜ਼ ਆਏ ਆ? ਉਹ ਮਰੀਜ਼ ਨੇ?
ਕਿਹੜਾ ਮਰੀਜ਼? ਸਾਰੇ ਮਰੀਜ਼ ਹੀ ਬੈਠੇ ਆ, ਸਾਰੇ ਦੁਖੀ ਬੈਠੇ ਆ, ਸਾਰੇ ਦੁਖੀ ਬੈਠੇ ਆ।
ਤੁਹਾਡੇ ਕੋਲ ਕੀ ਕਰਨਾ ਹੈ?
ਸਾਡੇ ਕੋਲੇ ਮਾਲਕ ਕੋਲੇ ਆਏ ਆ।
ਕਿਹੜੇ ਮਾਲਕ ਕੋਲ?
ਜਿਹੜੇ ਮਾਲਕ ਦੀ ਸੇਵਾ ਕਰਦੇ।
ਨਹੀਂ, ਇੱਥੇ ਮਾਲਕ
ਮੇਰਾ ਇਲਾਜ ਕਰਾ ਦਿਓ ਜੀ, ਮੇਰਾ ਕੰਮ ਕਰ
ਦੇਖੋ।
ਹਾਂ, ਮੇਨ ਪੁਆਇੰਟ ਇੱਕ ਹੀ ਆ।
ਤੁਸੀਂ ਕਿਸ ਤਰੀਕੇ ਨਾਲ ਕਰਦੇ
ਅਜੇ ਨਾ ਤੂੰ ਮੇਰੀ ਗੱਲ ਸੁਣ, ਹੱਥ ਜੇ ਕਰਦੀ ਆਏ ਵੀ ਜਿਵੇਂ ਤੇਰੇ ਚ ਹੁੰਦੀ ਆ ਕੋਈ ਕਾਲੀ ਮਾਤਾ ਤੇ ਫਿਰ ਹੱਥ ਜੇ ਕਰਨ ਵਾਲੇ ਨਾ।
ਦੇਖੋ, ਸਾਡੇ 'ਚ ਕੋਈ ਕਾਲੀ ਮਾਤਾ ਨਹੀਂ।
ਇੱਕ ਸਵਾਲ ਪੁੱਛ, ਇੱਕ ਸਵਾਲ।
ਕੋਈ ਪਖੰਡ ਨਹੀਂ।
ਦੇਖੋ, ਇੱਕ ਬੰਦੇ ਨੂੰ ਕਹਿ ਕੇ ਗੱਲ ਕਰ ਆਏ ਆਏ ਜੇ ਇਹ ਲੱਛਣ ਨਹੀਂ।
ਦੇਖੋ, ਮੇਰੀ ਗੱਲ ਸੁਣੋ।
ਹਾਂ, ਸਿੱਧੀ ਹੋ ਕੇ ਭੈਣ ਬਣ ਕੇ ਗੱਲ ਕਰ,
ਭੈਣ ਬਣ ਕੇ, ਜੇ ਤੁਸੀਂ ਭੈਣ ਬਣ ਕੇ ਕਿਹਾ, ਅਸੀਂ ਵੀ ਭਰਾ ਬਣ ਕੇ ਗੱਲ।
ਫਿਰ ਸਵਾਲ ਦਾ ਜਵਾਬ ਦਿਓ ਆਪਾਂ ਨਾ, ਕਿਉਂਕਿ ਸਮਾਂ ਸਾਰੇ
ਦੇਖੋ, ਅਸੀਂ ਮੇਰੀ ਗੱਲ ਸੁਣੋ, ਸਾਨੂੰ ਪਤਾ ਵੀ ਆਏ ਸੀ ਲੱਗ ਮਾੜਾ, ਸਾਨੂੰ ਪਤਾ ਵੀ ਤੁਸੀਂ ਟਾਈਮ ਕੱਢ ਕੇ ਸਾਡੇ ਕੋਲ ਆਏ ਹੋ।
ਸਾਨੂੰ ਇਸ ਦੀ ਲੋੜ
ਠੀਕ ਹੈ ਨਾ? ਦੇਖੋ, ਸੰਗਤ ਬੈਠੀ ਆ, ਕੋਈ ਇੱਥੇ ਕਿਸੇ ਤੋਂ ਕੁਝ ਲੈਤਾ ਨਹੀਂ ਜਾਂਦਾ, ਕੋਈ ਮੰਗਿਆ ਨਹੀਂ ਜਾਂਦਾ।
ਅਸੀਂ ਕਦੋਂ ਭੈਣੇ
ਕੋਈ ਵੀ ਸੰਗਤ ਕਹਦੇ ਆ ਕਿ ਵੀ ਸਾਥੋਂ ਜਾਂ ਮਾਤਾ ਜਾਂ ਬਾਬਾ ਵੀ ਕੋਈ ਇੱਥੇ ਕੁਝ ਲੈ ਰਹੇ ਨੇ।
ਭੈਣੇ, ਅਸੀਂ ਤਾਂ ਕਹਿੰਦੇ ਨਹੀਂ।
ਸਾਨੂੰ ਨਹੀਂ ਪਤਾ ਹੈਗਾ ਵੀ ਸਾਡੇ ਬਚਨਾਂ ਦੇ ਵਿੱਚੋਂ ਕਿਵੇਂ ਬਚਨ ਹੁੰਦੇ ਆ, ਕਿਵੇਂ ਦੁਨੀਆ ਦਾ ਭਲਾ।
ਬਚਨ, ਇੱਕ ਮਿੰਟ ਧਿਆਨ ਨਾਲ ਸੁਣੋ। ਆਪਾਂ ਮੰਨ ਲਓ ਕਿਸੇ ਦੀ ਦੁਆ ਕਰ ਸਕਦੇ ਹਾਂ, ਹਰ ਇੱਕ ਨੂੰ ਅਧਿਕਾਰ ਹੈ, ਹਰ ਇੱਕ ਸਿੱਖ ਵੀ ਕਰੇ, ਜਿਹੜਾ ਕਿਸੇ ਨੂੰ ਮੰਨਦਾ ਪੂਜਦਾ, ਉਹ ਦੁਆ ਕਰੇ ਪ੍ਰਮਾਤਮਾ ਅੱਗੇ, ਸਰਬੱਤ ਦਾ ਭਲਾ ਮੰਗੇ, ਸੰਗਤ ਦਾ ਭਲਾ ਮੰਗੇ। ਆਪਾਂ ਇੱਥੇ ਤੁਹਾਡੇ ਕੋਲ ਉਹ ਲੋਕ ਵੀ ਆਉਂਦੇ ਹੋਣੇ ਆ ਜਿਹੜੇ ਪੁੱਤ ਲੈਣ ਵਾਲੇ ਵੀ, ਦੁੱਧ ਲੈਣ ਵਾਲੇ ਵੀ, ਘਰ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਕੇ ਵੀ ਤੇ ਰੌਲੇ ਰੱਪਿਆਂ ਤੋਂ, ਝਗੜਿਆਂ ਤੋਂ ਵੀ ਪਰੇਸ਼ਾਨ ਹੋ ਕੇ ਆਉਂਦੇ ਹੋਣੇ ਆ। ਉਹਨਾਂ ਦਾ ਆਪਾਂ ਜਿਹੜਾ ਇਲਾਜ ਕਰਦੇ ਆ, ਉਹ ਤੁਸੀਂ ਖੁਦ ਕਰਦੇ ਹੋ ਜਾਂ ਕੋਈ ਤੁਹਾਡੇ 'ਚ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ, ਫਿਰ ਤੁਹਾਡੇ ਤੋਂ ਇਲਾਜ ਕਰਾਉਂਦੀ ਹੈ? ਤੁਸੀਂ ਜੇ ਕੋਈ ਆਉਂਦਾ, ਸਿੱਧਾ ਕਿਉਂ ਨਹੀਂ ਮੱਥੇ ਲਾਉਂਦੇ ਭਗਵਾਨ ਦੇ?
ਦੇਖੋ,
ਤੁਹਾਡੇ ਰਾਹੀਂ ਇੱਕ ਤੁਸੀਂ ਵਿਚੋਲੇ ਬਣ ਕੇ ਉਹਨਾਂ ਦੇ ਕਾਰਜ ਸਵਾਰਦੇ ਹੋ, ਠੀਕ ਹੈ? ਤੇ ਵਿਚੋਲਾ ਤੁਸੀਂ ਕਿਵੇਂ ਬਣਦੇ ਹੋ? ਵੀ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ, ਤੁਹਾਨੂੰ ਕੋਈ ਦੀਂਹਦਾ ਸਾਹਮਣੇ, ਉਹ ਤੋਂ ਪੁੱਛ ਕੇ ਤੁਸੀਂ ਸੰਗਤ ਨੂੰ ਉਠਾਉਣੇ ਹੋ, ਦੱਸਦੇ ਹੋ?
ਸਾਨੂੰ ਤਾਂ ਜੀ ਕੁਝ ਨਹੀਂ ਪਤਾ ਲੱਗਦਾ ਜਦੋਂ ਸਾਡੇ ਤੇ ਹਾਜ਼ਰੀ ਆਉਂਦੀ ਹੈ।
ਨਹੀਂ, ਹਾਜ਼ਰੀ ਫੇਰ ਲਿਆਓ ਹਾਜ਼ਰੀ।
ਹਾਂਜੀ, ਹੁਣ ਲਿਆਓ।
ਆਪਾਂ ਮੈਂ ਤੁਹਾਡੇ ਤੇ ਹਾਜ਼ਰੀ ਲੱਗੀ ਸੀ ਨਾ? ਤੇ ਲੱਗੀ ਸੀ ਨਾ? ਮੈਨੂੰ ਵੇਖ ਕੇ ਟਿਕੇ ਤੁਸੀਂ ਫਿਰ ਵੀ ਨਹੀਂ। ਤੁਹਾਨੂੰ ਵੇਖ, ਤੁਸੀਂ ਟੇਢੀ ਕਾਲੀਆਂ ਅੱਖਾਂ ਦੇਖ ਵੀ ਲਿਆ ਵੀ ਆਇਆ ਸਿੰਘ, ਹਨਾ? ਇੱਕ ਇੱਕ ਮਿੰਟ ਭੈਣੇ, ਇੱਕ ਮਿੰਟ।
ਸਾਨੂੰ ਕੁਝ ਨਹੀਂ ਪਤਾ ਵੀ ਤੁਸੀਂ ਸਾਡੇ
ਨਹੀਂ ਨਹੀਂ, ਇਹ ਗੱਲਾਂ ਤਾਂ ਐਵੇਂ ਗੱਲਾਂ ਜੀ, ਵੀਡੀਓ 'ਚ ਸਾਰਾ ਕੁਝ ਪ੍ਰੂਫ ਹੈ। ਫਿਰ ਆਏ ਤੇ ਫਿਰ ਵੀ ਤੁਸੀਂ ਉਹ ਆਏ ਆ, ਤੁਰੇ ਫਿਰਦੇ ਆ ਘੁੰਮਣ ਘੇਰੀਆਂ 'ਚ, ਹਨਾ? ਅਸੀਂ ਤੁਹਾਨੂੰ ਰੋਕ ਲਿਆ। ਉਹ ਕਿਹੜੀ ਚੀਜ਼ ਸੀ ਤੁਹਾਨੂੰ ਤੋਰ ਰਹੀ ਸੀ?
ਉਹ ਤਾਂ ਮਾਲਕ ਦੀ ਕਿਰਪਾ।
ਨਹੀਂ, ਕਿਰਪਾ ਤਾਂ ਸਾਡੇ ਤੇ ਵੀ।
ਬੀਬਾ ਜੇਕਰ ਬੀਬਾ ਜੇ ਮਾਲਕ, ਦੇਖੋ, ਸੰਗਤ ਦਾ ਮਾਲਕ ਨਾਲ ਰਿਸ਼ਤਾ, ਪੈਰਾਂ 'ਚ ਝਾਂਜਰਾਂ, ਚੂੜਾ ਆ ਸਾਰਾ ਤੇਰਾ ਵੱਖਰੀ ਦਾ ਪਹਿਰਾਵਾ ਇੱਕ ਤਰ੍ਹਾਂ ਦਾ ਕਿਉਂ ਆ? ਵਿਸ਼ੇਸ਼ ਕਿਉਂ ਹੋ ਤੁਸੀਂ ਉਹਨਾਂ 'ਚ ਫਿਰ? ਜੇ ਮਾਲਕ ਹੋ, ਉਹਨਾਂ ਵਰਗੇ ਹੋ ਤੁਸੀਂ।
ਦੇਖੋ, ਸਾਡਾ
ਇਹ ਪੈਰਾਂ 'ਚ ਝਾਂਜਰਾਂ, ਇਹ ਪਾ ਇੱਕ ਵੱਖਰਾ ਵੇਸ ਤੁਹਾਡਾ ਵੱਖਰਾ ਕਿਉਂ ਆ?
ਦੇਖੋ, ਮੇਰੀ ਗੱਲ ਸੁਣੋ। ਹੁਣ ਤੁਸੀਂ ਇਹ ਦੇਖ ਲਓ ਵੀ ਕੋਈ ਇਹ ਨਹੀਂ ਵੀ ਸਾਡੀ ਕੋਈ ਉਮਰ ਆ ਜ਼ਿਆਦਾ ਵੀ ਅਸੀਂ ਇਹ ਚੀਜ਼ ਦੇ ਘੁੰਗਰੂ ਪਾਏ, ਇਹ ਬਾਣਾ ਪਾਇਆ। ਦੇਖੋ, ਦੇਖੋ, ਗੱਲ
ਬੀਬਾ, ਸਾਡੇ ਸਪਸ਼ਟ ਜੀ ਗੱਲ ਦੱਸਾਂ ਬੀਬਾ, ਜੋ ਤੁਸੀਂ ਕਰ ਰਹੇ ਹੋ ਇਹ ਗੈਰ ਕਾਨੂੰਨੀ ਹੈ, ਅਪਰਾਧ ਹੈ ਕਾਨੂੰਨੀ ਧਾਰਾ ਮੁਤਾਬਕ।
ਠੀਕ ਹੈ।
ਤੁਸੀਂ ਇੱਥੇ ਹੀ ਬੈਠ ਕੇ ਆਪਣੇ ਇਸ ਜੋ ਗੁੰਮਰਾਹ ਕਰ ਰਹੇ ਹੋ ਉਹਨਾਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਗੁੰਮਰਾਹ ਹੋਇਆ ਮਰੀਜ਼ ਹੈ, ਜੇਕਰ ਉਹਨਾਂ ਨੂੰ ਤੁਸੀਂ ਇੱਥੇ ਹੀ ਮੰਨਦੇ ਹੋ ਜਾਂ ਫਿਰ ਅਸੀਂ ਮਤਲਬ ਕਿ ਇਹਦੇ ਕਾਨੂੰਨੀ ਕਾਰਵਾਈ ਵਾਲੇ ਪਾਸੇ ਚੱਲੀਏ, ਥਾਣੇ ਚੱਲੀਏ।
ਨਹੀਂ। ਤੁਸੀਂ ਗੱਲ ਸੁਣੋ।
ਸਪਸ਼ਟ ਜੀ ਗੱਲ ਬਾਤ। ਹਾਂ।
ਪਹਿਲਾ ਨੰਬਰ ਤਾਂ ਜਿਹੜੀ ਸੰਗਤ ਬੈਠੀ ਆ, ਅਸੀਂ ਇੱਥੇ ਬੈਠੇ ਆ,
ਉਹ ਸੰਗਤ ਤਾਂ ਤੇਰੀ ਗੁੰਮਰਾਹ ਕੀਤੀ ਹੋਈ ਹੈ, ਐਵੇਂ ਦਿਮਾਗ ਖਰਾਬ ਕਰੇਗੀ ਬੀਬਾ।
ਕਿਉਂ? ਨਹੀਂ ਗੁਰਮਾ, ਅਸੀਂ ਕਿਹੜਾ ਸੱਦ ਕੇ
ਇੱਕ ਮਿੰਟ, ਗੱਲ ਸੁਣੋ।
ਉਹ ਤਾਂ ਬੇਸ਼ਰਮ ਲੋਕ ਹੈ, ਅਸੀਂ ਉਹਨਾਂ ਨੂੰ ਕਹਿੰਦੇ
ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਇੱਕ ਮਿੰਟ ਭੈਣੇ, ਗੱਲ ਸੁਣੀ। ਇੱਕ ਤਾਂ ਜਦੋਂ ਤੁਸੀਂ ਸਿਰ ਘੁਮਾਉਂਦੇ ਹੋ, ਉਹ ਕੌਣ ਘੁਮਾਉਂਦਾ ਤੁਹਾਡਾ ਸਿਰ? ਕੀ ਆਉਂਦਾ ਤੁਹਾਡੇ 'ਚ?
ਦੇਖੋ, ਜਦੋਂ ਸਾਡਾ ਸਿਰ ਘੁੰਮਦਾ, ਸਾਨੂੰ ਉਸ ਟਾਈਮ ਤੇ ਕੁਝ ਨਹੀਂ ਪਤਾ ਲੱਗਦਾ ਹੈ।
ਹੂੰ ਹੂੰ ਹੂੰ
ਅਗਰ ਅਸੀਂ ਨਹੀਂ ਗੱਦੀ ਤੇ ਬੈਠਦੇ ਤਾਂ ਸਾਡਾ ਜਿਵੇਂ ਕਿ ਸਰੀਰ ਡਾਊਨ ਹੋ ਜਾਂਦਾ, ਜਿਵੇਂ ਕਿ ਬੁਖਾਰ ਹੋ ਗਿਆ ਜਾਂ ਉੱਠਿਆ ਨਹੀਂ ਜਾਂਦਾ। ਸਾਨੂੰ ਹਰ ਹੀਲੇ ਹੀ ਉੱਥੇ ਮਾਲਕ ਦੇ ਦਰਬਾਰ ਦੇ ਵਿੱਚ ਬੈਠਣਾ ਪੈਂਦਾ ਹੀ ਪੈਂਦਾ, ਸੇਵਾ ਕਰਨੀ ਹੀ ਪੈਂਦੀ ਹੈ।
ਸਿਰ ਘੁਮਾ ਲਿਆ ਤੁਸੀਂ, ਸਿਰ ਕਿਹੜਾ ਦਿਨ ਹੁੰਦਾ ਹੈ? ਹਰ ਟਾਈਮ ਹੀ ਇੱਥੇ ਪੈਰੀਂ ਹੱਥ ਲਾ ਕੇ ਆਉਂਗਾ ਵੀ ਇਹ ਕਰਨੇ ਵਾਲੇ ਸੰਤ ਨੇ।
ਠੀਕ ਹੈ।
ਮੇਰੇ ਨਾਨੇ ਦਾ ਨਾਮ ਦੱਸ ਦਿਓ, ਮੇਰੀ ਗੱਡੀ ਦਾ ਨੰਬਰ ਦੱਸ ਦਿਓ, ਬਾਬਾ ਜੀ ਦੇ ਮੋਬਾਈਲ ਦਾ ਪੈਟਰਨ ਖੋਲ ਦਿਓ। ਅਸੀਂ
ਨਹੀਂ।
ਤੁਸੀਂ ਗੱਦੀ ਤੇ ਇਸ ਵਕਤ ਬਿਰਾਜਮਾਨ ਹੋ।
ਦੇਖੋ, ਮੇਰੀ ਗੱਲ ਸੁਣੋ।
ਪਖੰਡ ਨਾ ਕਰੋ, ਗੁੰਮਰਾਹ ਨਾ ਕਰੋ ਸੰਗਤ ਨੂੰ।
ਪਖੰਡ ਸਾਡੇ ਕੋਲ ਕੋਈ ਨਹੀਂ।
ਮੇਰੀ ਪੁੱਛ ਕੱਢੋ।
ਦੇਖੋ, ਪਖੰਡ ਕੋਈ ਨਹੀਂ।
ਮੇਰੀ ਪੁੱਛ ਕੱਢੋ, ਮੇਰੇ ਕਿੰਨੇ ਜਵਾਕ ਨੇ।
ਮੇਰੀ ਗੱਲ ਸੁਣੋ, ਐ ਤਾਂ ਹੁਣ ਬਹੁਤ ਜਣੇ ਇੱਥੇ ਬੈਠੇ ਨੇ।
ਦੱਸੋ, ਦੱਸੋ।
ਦੇਖੋ, ਜਿਵੇਂ ਹੁਣ ਤਾਂ 100 ਲੋਕ ਬੈਠਾ।
ਤੁਸੀਂ ਬਾਬੇ ਨੂੰ ਕਹੋ ਵੀ ਮੈਨੂੰ ਚੈਲੰਜ ਕਰਨ ਆ ਗਿਆ ਸੀ।
ਪਹਿਲਾਂ ਮੇਰੀ ਗੱਲ
ਬਾਬਾ ਜੀ ਆਓ ਤੁਸੀਂ, ਜਿਹੜੀ ਮਾਤਾ ਭੈਣ ਆ, ਕਹਿ ਜੀ ਸਾਡਾ ਹੱਲ ਕਰੋ।
ਦੁੱਖ ਦੀ ਘੜੀ ਦੇ ਵਿੱਚ ਸਾਥ ਨਹੀਂ ਦਿੱਤਾ ਹੁਣ ਬੁਲਾਓ ਤੁਸੀਂ ਉਹਨਾਂ ਨੂੰ।
ਮੇਰੇ ਚੱਲ।
2 ਮਿੰਟ, ਕੋਈ ਗੱਲ ਨਹੀਂ, ਉਹ ਮਾਲਕ ਨੂੰ ਪਤਾ ਜਾਣ।
ਕਰੋ, ਬੁਲਾਓ ਬਾਬਾ ਜੀ ਨੂੰ।
ਦੇਖੋ, ਬੁਲਾਓ ਬਾਬਾ ਜੀ ਨੂੰ ਬੁਲਾਓ।
ਮੇਰੀ ਘਰ ਵਾਲੀ ਰੁੱਸ ਕੇ ਗਈ ਹੋਈ ਆ, ਉਹਨੂੰ ਲੈ ਕੇ ਆਓ।
ਪਹਿਲਾਂ ਮੇਰੀ ਗੱਲ ਸੁਣ ਲਓ, ਠੀਕ ਹੈ ਨਾ? ਉੱਥੇ 100 ਬੰਦਾ ਬੈਠਾ, 100 ਬੰਦੇ ਦੇ ਵਿੱਚੋਂ ਮੰਨ ਲਓ ਕੋਈ 10 ਜਣੇ ਦੀ ਆਵਾਜ਼ ਉੱਠੀ।
ਚਲੋ, ਜਿਹੜੀ ਤੁਸੀਂ ਠਾਓਗੇ ਉਸੇ ਨਾਲ ਹੀ ਗੱਲ ਕਰਾਂਗੇ ਅੱਜ।
ਚੱਲ।
ਜਿਹੜੀ ਮਰਜ਼ੀ ਠਾ ਲਓ, ਉਹਦੇ ਨਾਲ ਹੀ ਗੱਲ ਕਰਾਂਗੇ।
ਜੇ ਸੰਗਤ ਦੀਆਂ ਪੁੱਛਾਂ ਨਿਕਲ ਸਕਦੀਆਂ, ਇੱਕ ਸਾਡੇ ਸੇਵਾਦਾਰ ਦੀ ਪੁੱਛ ਕੱਢ ਦਿਓ ਬਸ। ਇੱਕ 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 ਦੀ ਸਵਾਲ ਆ।
ਇੱਕ ਸਕਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ
ਇੱਕ ਇੱਕ ਹੀ ਸਵਾਲ ਆ।
ਤੁਸੀਂ ਜਨਾਨੀ ਦੇ ਕੰਨ ਨੂੰ ਪੁੱਛਿਆ, ਉਹਦੇ ਨਾਲ ਹੀ ਗੱਲ ਕਰਾਂਗੇ।
ਇੱਕ ਮਿੰਟ।
ਇੱਕ ਹੀ ਸਵਾਲ।
ਉਹਦੀ ਤੁਸੀਂ ਤੀਜੀ ਪੀੜ੍ਹੀ ਦਾ ਦੱਸ ਦਿੰਦੇ ਹੋ ਵੀ ਤੇਰੇ ਫਲਾਨੀ ਜਾਪੇ 'ਚ ਮਰ ਗਈ ਜਨਾਨੀ, ਇੱਕ ਬੰਦਾ ਫਾਹਾ ਲੈ ਕੇ ਮਰ ਗਿਆ ਤੇ ਆਹ ਫਲਾਣੇ ਤੁਹਾਨੂੰ ਛਿੱਟੇ ਆਏ ਨੇ ਤੁਹਾਡੇ ਘਰੇ, ਮਾਸ ਦਿਖਦਾ, ਬੰਦਾ ਦਿਖਦਾ।
ਅਸੀਂ ਨਾ ਤਾਂ ਕਿਸੇ ਨੂੰ ਇਹ ਕਹੀਏ ਤੁਹਾਡੇ ਛਿੱਟੇ ਆਏ ਨੇ, ਨਾ ਅਸੀਂ ਕਹੀਏ ਤੁਹਾਡੇ ਨਾ ਕਿਸੇ ਦੀ ਗਾਈ ਨੂੰ ਕਹੀਏ, ਨਾ ਅਸੀਂ ਕਿਸੇ ਨੂੰ ਇਹ ਕਹੀਏ ਵੀ ਤੁਹਾਡੇ ਪਾਹੇ ਵਾਲੀ ਮਰ ਗਈ ਸੀ, ਨਾ ਅਸੀਂ ਕਿਸੇ ਨੂੰ ਇਹ ਕਹੀਏ।
ਆਹ ਗਾਈ ਗਾਈ ਗੁੰਮੀ ਸੀ ਕਿਸੇ ਦੀ, ਉਹਨੂੰ ਉਠਾਇਆ ਸੀ।
ਹੋਰ ਕੀ ਕਹਿੰਦੇ ਹੋ?
ਜਿਹੜੀ ਤੁਸੀਂ ਗੱਲ ਕਰਦੇ ਹੋ ਉਹਦੇ ਬਾਰੇ ਗੱਲ ਕਰੋ।
ਸਿਰਫ ਅਸੀਂ ਤਾਂ ਅਗਲੇ ਨੂੰ ਕਹਿ ਦਿੰਦੇ ਵੀ ਇਹ ਸੁੱਖ ਸੁੱਖ ਲਓ।
ਆਓ ਆਪਾਂ ਸੁੱਖ ਲਿਆ ਸੁੱਖ।
ਚਲੋ, ਇੱਕ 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 ਸਕਿੰਟ, ਤੁਸੀਂ ਇਹ ਗੱਲ ਕਹਿੰਦੇ ਹੋ ਵੀ ਮਾਤਾ ਦਾ ਹੁਕਮ ਹੈ, ਤੁਸੀਂ ਕਹਿੰਦੇ ਹੋ ਵੀ ਮਾਤਾ ਦਾ ਹੁਕਮ ਆਇਆ, ਬਾਬੇ ਦਾ ਹੁਕਮ ਆਇਆ, ਕਿਹੜੇ ਬਾਬੇ ਦਾ ਹੁਕਮ ਆਇਆ?
ਮਾਲਕ ਅੱਗੇ ਸੁੱਖ ਸੁੱਖ ਲਓ।
ਬਾਈ ਤਾਂ ਹੋਊਗਾ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਦਾ। ਇੱਕ ਉਹ ਬਾਬਾ, ਇੱਕ ਸਕਿੰਟ।
ਕਿਹੜੇ ਬਾਬਾ ਜੀ?
ਇੱਕ ਮਾਤਾ ਦਾ। ਫਿਰ ਤੁਸੀਂ ਕਹਿੰਦੇ ਹੋ ਕਾਲਕਾ ਮਾਤਾ ਦਾ ਨਾਮ ਲੈਂਦੇ ਵੀ ਕਾਲਕਾ ਮਾਤਾ ਦਾ ਹੁਕਮ ਆਇਆ, ਕੀ ਮਾਤਾ ਵਾਕਈ ਕਾਲਕਾ ਮਾਤਾ ਹੁੰਦੀ ਹੈ?
ਤੁਹਾਡੇ ਇੱਕ ਬਸ, ਬਿਲਕੁਲ ਦਿਓ ਜਵਾਬ ਜੀ।
ਦੇਖੋ, ਜਦੋਂ ਆਵਾਜ਼ ਵੱਜਦੀ ਆ, ਸਾਨੂੰ ਨਹੀਂ ਪਤਾ ਵੀ ਸਾਡੇ ਚ ਕਾਲਕਾ ਮਾਤਾ ਬੋਲਦੀ ਆ ਜਾਂ
ਤੁਸੀਂ ਬੋਲਦੇ ਹੋ, ਤੁਸੀਂ ਖੁਦ ਕਹਿੰਦੇ ਹੋ ਕਾਲਕਾ ਮਾਤਾ ਆਈ ਹੈ, ਉਹਦਾ ਹੁਕਮ ਆਇਆ ਹੈ, ਫਲਾਨਾ।
ਹਾਂ।
ਅਸੀਂ ਨਹੀਂ ਕਹਿੰਦੇ ਵੀ ਸਾਡੇ ਚ ਕਾਲਕਾ ਮਾਤਾ ਆ ਕੇ ਆਵਾਜ਼ ਦੇ।
ਚੱਲ ਬੀਬੀ, ਜਿਹੜਾ ਮਰਜ਼ੀ ਆਉਂਦਾ ਹੈ, ਤੂੰ ਸਾਡਾ ਕੰਮ
ਇੱਕ ਇੱਕ
ਸਰੀਰ ਹੈ ਕਿ ਧਰਮਸ਼ਾਲਾ ਕੀ, ਕਦੇ ਕਿਹੜਾ ਆ ਗਿਆ, ਕਦੇ ਕਿਹੜਾ ਆ ਗਿਆ।
ਹੁਣ
ਤੁਸੀਂ ਹੁਣ ਲਿਆਓ ਬਾਬਾ ਜੀ।
ਨਹੀਂ, ਅਸੀਂ ਤਾਂ ਕਹਿੰਦੇ ਨਹੀਂ ਹੈਗੇ।
ਨਹੀਂ, ਕਦੇ ਕਦੇ ਮੈਨੂੰ ਨਹੀਂ ਪਤਾ ਲੱਗਦਾ ਕਿਹੜਾ ਆ ਗਿਆ, ਮੈਨੂੰ ਨਹੀਂ ਪਤਾ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਅਸੀਂ ਤਾਂ ਕਹਿੰਦੇ ਨਹੀਂ ਹੈਗੇ।
ਧਰਮਸ਼ਾਲਾ ਹੈ।
ਵੀ ਸਾਡੇ ਚ ਮਾਈ ਸੀ ਜਾਂ ਬਾਬਾ ਸੀ, ਉਹ ਤਾਂ ਸਾਨੂੰ ਨਹੀਂ ਪਤਾ ਹੈਗਾ।
ਤੁਸੀਂ ਸੰਕਟ ਚ ਨਾ, ਅੱਜ ਦੇਖੋ ਅਸੀਂ ਸਿੰਘ ਬੈਠੇ ਆ, ਸਾਡੀ ਤੁਸੀਂ ਭੈਣ ਹੋ।
ਵੱਡੇ ਉਹ ਆਏ ਨਾ।
ਇੱਕ ਮਿੰਟ ਸੁਣ, ਸਾਡੀ ਭੈਣ, ਇਹ ਤੇਰੀ ਵਾਈਫ ਹੈ?
ਸਾਡੀ ਭੈਣ।
ਉਧਰ ਜਾਓ ਥੋੜੇ।
ਸਾਡੀ ਤੁਸੀਂ ਭੈਣ ਹੋ, ਅਸੀਂ ਤੁਹਾਨੂੰ ਸਵਾਲ ਕਰਨੇ ਆ। ਹੁਣ ਤੁਹਾਡੇ ਮੰਨ ਲਓ ਵੀ ਮੇਰੇ ਤੇ ਪ੍ਰੋਬਲਮ ਆਉਂਦੀ ਆ, ਮੈਂ ਜਿਨ੍ਹਾਂ ਤੇ ਮੇਰੀ ਟੇਕ ਆ, ਮੈਂ ਉਹਨਾਂ ਨੂੰ ਬਾਹਰ ਬੁਲਾ ਲਾਂਗਾ।
ਬੂਆ ਲਾਇਓ ਜੀ ਬਾਬਾ ਜੀ।
ਮੇਰੇ ਤੇ ਭੈਣ ਮੇਰੀ, ਮੇਰੇ ਤੇ ਕੋਈ ਪ੍ਰੋਬਲਮ ਆਉਂਦੀ ਹੈ, ਜਿਨ੍ਹਾਂ ਤੇ ਮੇਰੀ ਟੇਕ ਆ, ਮੇਰਾ ਭਰੋਸਾ ਕਰਨਾ, ਉਹਨਾਂ ਨੂੰ ਬੁਲਾ ਲਾਂਗਾ। ਹੁਣ ਤੁਸੀਂ ਆਪਣੇ ਨੂੰ
ਗਲਤੀ ਨਹੀਂ, ਗਲਤ, ਇੱਕ ਮਿੰਟ ਭੈਣ।
ਬਾਬਾ ਜੀ ਬੂਆ ਲਾਇਓ।
ਨਹੀਂ, ਸੇਵਾ।
ਆ ਬਾਹਰ ਭੇਜ ਦੋ ਬਾਈ, ਬਾਹਰ ਜਾਂਦੀ ਆ।
ਸਾਡੇ ਨਾਲ ਸਵਾਲ ਜਵਾਬ ਹੈ ਕੁਛ। ਬੀਬੀ ਨੂੰ ਕਹੋ ਵੀ ਜਾਂ ਤਾਂ ਸਵਾਲਾਂ ਦਾ ਜਵਾਬ ਦੇ ਦੇ ਜਾਂ ਠੱਗ ਬੰਦ ਕਰ। ਇਹ ਹੁਣ ਇੱਕ ਮਿੰਟ ਸੁਣ, ਤੂੰ ਹੁਣ ਝੂਠ ਨਾ ਮਾਰੀ। ਜਦੋਂ ਅਸੀਂ ਆਏ ਆ, ਬੀਬੀ ਘੁੰਮ ਰਹੀ ਸੀ ਨਾ ਹੇਲੀਆਂ ਦੇ?
ਹਾਂਜੀ, ਘੁੰਮ ਰਹੀ ਸੀ।
ਹੱਥ ਵੀ ਚੱਕਿਆ ਸੀ ਨਾ, ਹਾਂ, ਉਹ 'ਚ ਕੀ ਪ੍ਰਵੇਸ਼ ਹੋਇਆ ਸੀ, ਮੈਨੂੰ ਦੱਸ ਦੇ।
ਪ੍ਰਵੇਸ਼ ਨਹੀਂ ਬਾਬਾ ਜੀ, ਕੁਛ ਪ੍ਰਵੇਸ਼ ਨਹੀਂ ਹੁੰਦਾ।
ਫਿਰ ਕੌਣ ਦੱਸਦਾ ਇਹਨੂੰ?
ਇਹ ਪਤਾ ਕੀ ਚੱਕਰ ਹੈ, ਜਦੋਂ ਆਪਾਂ ਕੋਈ ਪੀਰ ਪਾਤਸ਼ਾਹ ਦੀ ਪਿੱਛੇ ਦੀ ਆ, ਗੁਰੂ ਗ੍ਰੰਥ ਸਾਹਿਬ ਦੀ ਲਾਉਂਦੇ ਆਪਾਂ, ਜਦੋਂ ਉਹਨਾਂ ਦੀ ਸੇਵਾ ਕਰਨ ਲੱਗ ਜੀ ਆਪਾਂ।
ਯਾਰ, ਮੈਨੂੰ 25 ਸਾਲ ਹੋ ਗਏ ਸੇਵਾ ਕਰਦਿਆਂ ਨੂੰ।
ਅਸੀਂ ਕਥਾ ਵਾਚਕ ਪ੍ਰਚਾਰ ਕਰ
ਸਾਡਾ ਤਾਂ ਸਿਰ ਘੁੱਗਿਆ ਨਹੀਂ।
ਕਦੇ ਗੁਰੂ ਦੇ ਕਦੇ ਦਰਸ਼ਨ ਨਹੀਂ ਹੋਏ ਯਾਰ ਸੁਪਨੇ 'ਚ। ਤੁਹਾਡੇ ਕੋਲ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਦੱਸ ਕੇ ਮਿੰਟਾਂ 'ਚ ਤੁਸੀਂ ਲੋਕਾਂ
ਅਸੀਂ ਤਾਂ ਇਹਨਾਂ ਦੇ ਬੱਚੇ ਆ, ਠੀਕ ਹੈ, ਮਾਲਕਾਂ ਦੇ।
ਨਹੀਂ, ਫਿਰ ਇਹ ਪੁੱਛ।
ਕਿਹੜੇ ਮਾਲਕ ਸੀਗੇ? ਕਿਹੜੇ ਮਾਲਕ ਦੀ ਗੱਲ ਕਰਦੇ?
ਮੈਂ ਮਾੜੀ ਜਿਹੀ ਇੱਕ ਮਿੰਟ ਗੱਲ ਕਰਨੀ।
ਕਿਹੜੇ ਮਾਲਕ ਦੀ? ਹਾਂਜੀ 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 ਕਰੋ।
ਫਿਰ ਤੁਸੀਂ ਪੁੱਛ ਲਓ।
ਹਾਂਜੀ, ਹਾਂਜੀ, ਹਾਂਜੀ।
ਤੇ ਅਸੀਂ ਇਹਨਾਂ ਦੇ ਬੱਚੇ ਆ ਜੀ, ਦੇਖੋ, ਸਾਨੂੰ ਨਹੀਂ ਪਤਾ ਹੈਗਾ ਕੀ ਇੱਥੇ ਗੱਲਬਾਤ ਆ। ਜਿਹੜੇ ਸਾਡੇ ਬਜ਼ੁਰਗ ਸੀਗੇ, ਠੀਕ ਹੈ ਜੀ, ਉਹ ਸੇਵਾ ਕਰਦੇ ਗੁਰੂ ਦੀ। ਪਹਿਲਾਂ ਉਹ ਧੂਣੇ ਲਾ ਕੇ ਵੀ ਸੇਕਦੇ ਸੀਗੇ, ਧੂਣੇ ਲਾ ਕੇ ਸੇਕਦੇ ਸੀਗੇ, ਠੀਕ ਹੈ। ਹੁਣ ਪੀੜ੍ਹੀ ਤੋਂ ਪੀੜ੍ਹੀ ਗੱਡੀ ਚੱਲਦੀ ਆਉਂਦੀ ਹੈ। ਤੇ
ਜਿਹੜੇ ਤੁਹਾਡੇ ਵੱਡੇ ਵਡੇਰੇ ਆ ਨਾ, ਸੁਣੋ, ਉਹਨਾਂ ਨੂੰ ਸਾਡੀ ਨਮਨ, ਅਸੀਂ ਕੋਈ ਮਾੜਾ ਸ਼ਬਦ ਨਹੀਂ ਬੋਲਦੇ।
ਮੇਰੀ ਬਾਬਾ ਜੀ।
ਅਸੀਂ ਤਾਂ ਇਹ ਇਸ ਗੱਲ ਤੇ ਆਪਣਾ ਸਵਾਲ ਜਵਾਬ ਆ ਵੀਰ, ਪਤਾ ਸਮਾਂ ਨਾ ਬਾਹਲਾ ਖਰਾਬ ਕਰੋ।
ਨਹੀਂ, ਸਮਾਂ ਨਹੀਂ।
ਵੀ ਸਾਡੀ ਭੈਣ ਆ, ਇੱਕ ਮਿੰਟ, ਸਾਡੀ ਭੈਣ ਆ, ਹਨਾ, ਉਹ ਤੁਰ ਰਹੀ ਹੈ, ਤੁਰ ਕੇ ਸੰਗਤਾਂ ਨੂੰ ਪੁੱਛਾਂ ਦੇ ਰਹੀ ਹੈ, ਸੰਗਤਾਂ ਨੂੰ ਉਠਾ ਰਹੀ ਹੈ, ਠੀਕ ਹੈ।
ਹਾਂਜੀ, ਹਾਂਜੀ।
ਕੋਈ ਦੇਵੀ ਦੇਵਤਾ ਨੂੰ ਦੱਸ ਰਿਹਾ। ਇੱਕ ਮਿੰਟ, ਇਹ ਠਾ ਰਹੀ ਹੈ ਨਾ, ਠੀਕ ਹੈ। ਇੱਕ ਮਿੰਟ, ਇਹਨੂੰ ਬੀਬੀ ਨੂੰ ਇਹ ਨਹੀਂ ਪਤਾ ਲੱਗਿਆ ਵੀ ਸਿੰਘ ਆ ਰਹੇ ਨੇ।
ਮੈਂ ਥੋੜੀ ਜਿਹੀ ਗੱਲ, ਬਾਬਾ ਜੀ, ਥੋੜੀ ਜਿਹੀ ਗੱਲ ਮੈਂ ਨਾ ਸੂਰਜ ਵਿਹਲਾ ਹੀ
ਬਸ ਆਪਣਾ ਵਾਹਿਗੁਰੂ ਜਪ ਕਰੋ।
ਨਹੀਂ ਯਾਰ, ਆਪਾਂ ਇਸ ਵਿਸ਼ੇ ਨਾਲ ਜਾਈਏ, ਸਾਡੇ ਯਾਰ ਸਵਾਲਾਂ ਦੇ ਜਵਾਬ ਦੇ ਦਿਓ ਪਲੀਜ਼।
ਉੱਥੇ ਗੱਲ, ਉੱਥੇ ਗੱਲ ਮੁੱਕ
ਇੱਕ ਗੱਲ ਦਾ ਹੋਰ ਜਵਾਬ ਦੇ ਦਿਓ। ਜਦੋਂ ਤੁਸੀਂ ਇੱਥੇ ਤੁਹਾਡੀ ਗੱਦੀ ਤੇ ਇਹ ਵੀ ਹੁੰਦਾ ਹੈ ਵੀ ਕਾਲਕਾ ਮਾਤਾ ਦੇ ਇੱਕ ਬੋਤਲ ਚਾੜਿਓ, ਉਹ ਕੌਣ ਕਹਿੰਦਾ?
ਹੈ ਜੀ?
ਵੀ ਕਾਲਕਾ ਮਾਤਾ ਦੇ ਬੋਤਲ ਚਾੜ ਕੇ ਆਓ। ਕੌਣ ਚੜਾਉਂਦਾ ਉਹ?
ਨਹੀਂ, ਐਂ ਉਹ ਪੁੱਛੋ ਨਹੀਂ, ਉਹ ਸੰਗਤ ਦੱਸ ਦਿੰਦੀ ਆ ਕਿ ਭਾਈ ਅਸੀਂ ਮਾਤਾ ਨੂੰ ਮੰਨਦੇ ਹਾਂ, ਠੀਕ ਆ, ਕਿ ਮਾਤਾ ਨੂੰ ਅਸੀਂ ਮੰਨਦੇ ਹਾਂ।
ਕੌਣ ਕਹਿੰਦਾ ਬਚਨ ਕੌਣ ਕਹਿੰਦਾ?
ਨਹੀਂ ਤੇ ਮਾਤਾ ਕਹਿੰਦੀ?
ਨਹੀਂ, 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 ਇਹ ਨਹੀਂ ਗੱਲ ਕਹਿੰਦੇ ਤੁਸੀਂ ਮਾਤਾ ਮੰਦਿਰ ਵੀ ਮਾਤਾ ਦਾ ਹੁਕਮ ਆਇਆ ਭਾਈ ਫਲਾਨੇ ਦੇ ਘਰੇ ਆ ਮੰਨਤ ਹੈ ਜਾਂ ਫਲਾਨੇ ਦੇ ਆ ਭੁੱਲ ਚੁੱਕ
ਨਹੀਂ, ਅਸੀਂ
ਅਸੀਂ ਨਹੀਂ ਕਹਿੰਦੇ।
ਹੋਈ ਹੈ।
ਨਹੀਂ ਚੱਲ ਯਾਰ, ਤੁਸੀਂ ਆਪਦੇ ਕੋਲੋਂ ਕਹਿੰਦੇ ਹੋ ਮਾਤਾ ਮੰਨਦੀ ਹੈ ਸ਼ਰਾਬ, ਮਾਤਾ ਮੰਗਦੀ ਸ਼ਰਾਬ ਜਾਂ ਮਾਤਾ ਕੁੱਕੜ ਮੰਗਦੀ ਹੈ?
ਨਹੀਂ, ਅਸੀਂ
ਤੇ ਫਿਰ ਤੁਸੀਂ ਕਿਵੇਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਹੋ?
ਸਾਫ਼ ਦੱਸੋ ਤੁਸੀਂ ਤਾਂ।
ਮੈਂ ਦੱਸੋ ਬਾਈ, ਗੱਲ ਸੁਣੋ, ਜਿਹੜੀ ਤੁਹਾਡੇ ਚ ਮਾਤਾ ਆਉਂਦੀ ਆ, ਉਹਦਾ ਮਾਂ ਬਾਪ, ਭੈਣ ਭਾਈ, ਜਵਾਕਾਂ ਦੇ ਨਾਮ ਦਾ ਉਦੋਂ ਅਸੀਂ ਡੰਡੌਤ ਕਰਦੇ।
ਅਸੀਂ ਕਦੋਂ ਕਹਿੰਦੇ ਆ?
ਜਿਹੜੇ ਹੁਣ ਤੁਹਾਡੇ ਚ ਬਾਬਾ ਜੀ ਆਏ ਹੋਏ ਸੀਗੇ।
ਜਦੋਂ ਹਾਕ ਮਾਰ ਕੇ
ਪਤਾ ਹੀ ਹੁੰਦਾ ਨਾ। ਜੇ ਇੱਕ ਮਿੰਟ ਜੀ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ ਗੱਲ ਸੁਣੋ ਤੁਸੀਂ। ਮੇਰੇ ਚ ਕੋਈ ਦੱਸ ਹੋ ਗਈ ਆ, ਮੇਰਾ ਮਿੱਤਰ ਹੈ, ਮੇਰੇ ਚ ਆ ਗਿਆ, ਮੈਂ ਇੱਥੇ ਖੇਡਣ ਲੱਗ ਗਿਆ। ਇੱਕ ਮਿੰਟ ਬਾਬਾ ਜੀ, ਮੈਂ ਇੱਥੇ ਖੇਡਣ ਲੱਗ ਗਿਆ, ਮੈਨੂੰ ਪੁੱਛਣਗੇ ਨਾ ਵੀ ਦੱਸ ਤੂੰ ਕੌਣ ਆ, ਮੈਂ ਕਹੂੰਗਾ ਵੀ ਫਲਾਨਾ, ਨਾਂ ਲੈਣਾ ਹੁੰਦਾ, ਮੇਰੇ ਚ ਵੀ ਆ ਗਿਆ, ਇਹ ਨਾਂ ਲੈਣ ਵੀ ਮੇਰੇ ਚ ਫਲਾਨਾ ਆਉਂਦਾ ਸੀ।
ਨਹੀਂ ਭੈਣੇ, ਸਾਨੂੰ ਯਾਦ ਕਰਦੇ ਮੈਨੂੰ 25 ਸਾਲ ਹੋ ਗਏ। ਮੇਰੀ ਬੇਨਤੀ ਸੁਣ, ਇਸ ਗੱਲ ਤੇ ਕਾਹਤੋਂ ਆਪਾਂ ਅੜੇ ਪਏ ਆ ਵੀ ਵੇਖੋ ਇਹ ਚ ਤੂੰ ਦੱਸ ਵੀ ਤੂੰ ਹੀ ਦੱਸਦੀ ਹੁੰਦੀ ਸਾਨੂੰ।
ਦੇਖੋ ਜੀ, ਪਹਿਲਾਂ ਗੱਲ ਸੁਣੋ, ਜਦੋਂ ਹੁਣ ਅਸੀਂ ਇੱਥੇ ਗੱਦੀ ਤੇ ਬੈਠ ਗਏ, ਮੰਨ ਲਓ ਸੰਗਤ ਆ ਗਈ, ਸੰਗਤ ਨੇ ਮੱਥਾ ਟੇਕ ਲਿਆ, ਬੈਠ ਗਈ, ਅਸੀਂ ਬੈਠੇ, ਸਾਨੂੰ ਨਹੀਂ ਪਤਾ ਵੀ ਸਾਡੇ 'ਚ ਕਿਹਨੇ ਆ ਕੇ ਆਵਾਜ਼ ਦਿੱਤੀ ਆ, ਸਾਨੂੰ ਨਹੀਂ ਪਤਾ ਅਸੀਂ ਵੀ ਅਸੀਂ ਦੇ ਰਹੇ ਹਾਂ ਜਾਂ ਕੋਈ ਮਾਲਕ ਦੇ ਰਿਹਾ। ਦੇਖੋ ਜਿਹੜੀ ਸਾਨੂੰ ਦਿਖ ਰਿਹਾ ਜਾਂ ਸੁਣ ਰਿਹਾ, ਹੁਣ ਤੁਸੀਂ ਐ ਲਾ ਲਓ ਵੀ ਇੱਥੇ ਸੰਗਤ ਦੇ ਭਲੇ।
ਚਲੋ ਹੁਣ ਬੈਠੋ।
ਸੰਗਤ ਦੇ ਭਲੇ।
ਬੀਬੀ ਜੀ, ਇੱਕ ਸਵਾਲ ਆ, ਤੁਸੀਂ ਹੁਣ ਬੈਠ ਜਾਓ। ਤੁਸੀਂ ਕਹਿੰਦੇ ਹੋ ਜਦੋਂ, ਇੱਕ ਸਵਾਲ ਆ ਬਾਬਾ ਜੀ, ਜਦੋਂ ਤੁਸੀਂ ਕਹਿੰਦੇ ਵੀ ਅਸੀਂ ਗੱਦੀ ਤੇ ਬੈਠਦੇ ਆ, ਸਾਨੂੰ ਨਹੀਂ ਪਤਾ ਲੱਗਦਾ ਸਾਡੇ ਵਿੱਚ ਆ ਕੇ ਕਿਹੜਾ ਸੰਗਤ ਨੂੰ ਸੱਚੀਆਂ ਗੱਲਾਂ ਦੱਸਦਾ। ਤੁਸੀਂ ਗੱਦੀ ਦੇ ਵਿੱਚ ਬੈਠੋ, ਅਸੀਂ ਤੁਹਾਡੇ ਕੋਲੇ ਅੱਧਾ ਘੰਟਾ ਰੁਕਦੇ ਹਾਂ, ਸਾਡੇ ਇੱਕ ਬੰਦੇ ਦੀ ਪੁੱਛ ਕੱਢ ਦਿਓ।
10,000 ਦਾ ਸਮਾਨ ਜਿਹੜਾ ਮਰਜ਼ੀ ਲਿਖ ਦੇ ਮੈਨੂੰ, ਮੈਂ ਲਿਆ ਦਿੰਦਾ, ਤੇ ਮੈਨੂੰ ਉਹ ਚੀਜ਼ ਪ੍ਰਵੇਸ਼ ਕਰਕੇ ਤੇ ਮੇਰੇ ਮੋਬਾਈਲ ਦਾ ਕੱਲਾ ਪੈਟਰਨ ਖੋਲਣਾ ਪੈਣਾ।
ਅਸੀਂ ਤਾਂ ਨਾ ਤਾਂ ਸਮਾਨ ਲਿਖੀਏ, ਕਿਸੇ ਨੂੰ ਮੰਗਾਈਏ।
ਚਲੋ ਜਿਹੜਾ ਕੁਝ ਬਣੇ ਮੰਨ ਲਓ ਤੁਸੀਂ।
ਦੇਖੋ ਜੀ, ਅਸੀਂ ਤਾਂ ਬਾਬੇ ਦੀ ਸਿਰਫ ਇਹ ਕਹਿ ਦਿੰਦੇ ਆ ਵੀ ਇੱਥੇ ਆ ਸੁੱਖ ਸੁੱਖ ਲਓ, ਜਿਵੇਂ ਸਾਡੀ ਗੱਦੀ।
ਆ ਜਾਓ ਆਪਾਂ ਸੁੱਖ ਆ ਜਾਓ।
ਦੇਖੋ, ਦੇਖੋ
ਫਿਰ ਸਿਰ ਕਿਉਂ ਘੁਮਾਉਂਦੇ ਹੋ?
ਜਿਹੜੀਆਂ ਗੱਲਾਂ ਤੂੰ ਇੱਥੇ ਦੱਸ ਰਹੀ ਸੀ, ਹੇਲੀਆਂ ਦਿੰਦੀ, ਉਹਦੀ ਗੱਲ ਕਰ। ਸੁੱਖ ਦਾ ਅਸੀਂ ਵੀ ਚਲੋ ਸੁੱਖ ਦਾ ਸਾਰੇ ਸੁੱਖ ਦੇ ਨੇ।
ਨਹੀਂ ਜੀ, ਦੇਖੋ ਜੀ, ਉਹ ਤਾਂ ਮਾਲਕ ਦੀ ਜਿਵੇਂ ਲਹਿਰ ਚੱਲਦੀ ਹੈ।
ਕਿਵੇਂ ਲੈ ਲਿਆਓ?
ਲਹਿਰ ਦੁਬਾਰਾ ਲਿਆਓ ਜੀ, ਅਸੀਂ ਵੇਟ ਕਰਦੇ ਹਾਂ।
ਇੱਕ ਮਿੰਟ, ਗੱਲ ਬਾਈ ਜੀ, ਬਾਈ ਜੀ, ਬਾਈ ਜੀ, ਗੱਲ ਸੁਣੋ।
ਕੀ ਇਹ ਸੱਚ ਹੈ ਕਿ ਝੂਠ?
ਬਾਈ ਜੀ, ਬੀਬਾ ਮੇਰੀ ਗੱਲ ਸੁਣੋ, ਜਾਂ ਤਾਂ ਤੁਸੀਂ ਕਹੋ ਵੀ ਅਸੀਂ ਕਹਿੰਦੇ ਹਾਂ, ਜਾਂ ਫਿਰ ਤੁਹਾਡੇ ਅੰਦਰ ਕੋਈ ਬਾਬਾ ਆਉਂਦਾ
ਫਿਰ ਅਸੀਂ ਜਾਂਦੇ ਆਪ ਕਹੇ ਬੀਬੀ ਵੀ ਮੈਂ ਇਹ ਲੋਕਾਂ ਨੂੰ ਗੁੰਮਰਾਹ
ਪਖੰਡ
ਦੇਖੋ ਜੀ, ਕੋਈ
ਮੈਨੂੰ ਆਵਾਜ਼ ਨਹੀਂ ਪਿੱਛੋਂ। ਇੱਕ ਮਿੰਟ
ਤੁਸੀਂ ਬੈਠੋ,
ਯਾਰ, ਉਹ ਕਹਿ ਨਹੀਂ ਰਹੀ, ਮੰਨ ਹੀ ਨਹੀਂ ਰਹੀ, ਉਹ ਤੂੰ ਕਹਿ ਰਿਹਾ ਘਰ ਵਾਲਾ।
ਦੇਖੋ, ਸਾਨੂੰ ਇਸ ਬਾਰੇ ਕੁਛ ਨਹੀਂ ਪਤਾ।
ਪਤਾ ਨਹੀਂ ਬੀਬੀ ਨੂੰ ਸੰਗਤ ਨੂੰ
ਇੱਕ ਮਿੰਟ, ਇਹ ਗੱਲ ਤੂੰ ਕਹਿ ਸਕਦੀ ਆ ਵੀ ਪ੍ਰਮਾਤਮਾ ਭਲਾ ਕਰਦਾ।
ਪਰਮਾਤਮਾ ਕਰਦਾ।
ਫਿਰ ਸਿਰ ਕਿਉਂ ਮੋਨੇ ਹੋ?
ਪ੍ਰਮਾਤਮਾ ਦਾ
ਹਾਂਜੀ ਹਾਂਜੀ।
ਆਪਾਂ ਠੇਕਾ ਲੈ ਆਪਾਂ ਵਿੱਚ ਕਿਉਂ ਬਹਿੰਦੇ ਆ ਉਹਦਾ
ਦੇਖੋ ਜੀ, ਜੇ ਤੁਸੀਂ ਕਹਿੰਦੇ ਹੋ ਆਪਾਂ ਸੰਗਤ ਨੂੰ ਟੋਕ ਦਾਂਗੇ ਇੱਥੇ ਵੀ ਆਓ।
ਨਹੀਂ ਆਏ ਨਹੀਂ।
ਅਸੀਂ ਕਿਸੇ ਨੂੰ ਜਾਣਦੇ ਨਹੀਂ।
ਸਾਡੇ
ਜਿਵੇਂ ਤੁਸੀਂ ਕਹੋਗੇ, ਦੇਖੋ।
ਅਸੀਂ ਤਾਂ ਸਾਨੂੰ ਇਹ ਗੱਲੋਂ ਪਹਿਲੇ ਡਰ ਲੱਗਦਾ।
ਬਾਬਾ ਜੀ ਦੇ ਸਵਾਲਾਂ ਦਾ ਜਵਾਬ ਦੇ ਦਿਓ ਜੀ।
ਦੇਖੋ ਲਾਸਟ ਇੱਕ ਗੱਲ ਆ ਸਾਡੀ, ਜਾਂ ਤਾਂ ਤੁਹਾਡੇ 'ਚ ਕੁਝ ਆਉਂਦਾ ਉਹਨੂੰ ਲਿਆਓ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਤੁਹਾਡੇ ਨਾਲ ਕਿਉਂ ਮੱਥਾ ਮਾਰਿਆ?
ਦੇਖੋ ਜੀ,
ਜੇ ਤੁਸੀਂ ਕਰਦੇ ਹੋ ਫਿਰ ਤੁਸੀਂ ਦੱਸੋ, ਸਾਡੇ ਸਵਾਲਾਂ ਦਾ ਜਵਾਬ ਦਿਓ।
ਸਾਡੇ 'ਚ ਨਾ ਦੇਖੋ, ਮੈਂ ਨਹੀਂ ਕਹਿੰਦੀ ਮੇਰੇ 'ਚ ਬਾਬਾ ਆਉਂਦਾ ਜਾਂ ਮੇਰੇ 'ਚ ਕੋਈ ਮਾਤਾ ਆਉਂਦੀ।
ਹਾਂਜੀ। ਜੀ।
ਦੇਖੋ, ਅਸੀਂ ਤਾਂ ਸੇਵਾ ਕਰਦੇ ਹਾਂ ਇੱਥੇ ਬੈਠੇ।
ਕਿਵੇਂ ਕਰਦੇ ਹੋ?
ਫਿਰ ਤੁਸੀਂ ਸਿਰ ਕਿਉਂ ਘੁਮਾਉਂਦੇ ਹੋ?
ਇੱਕੋ ਹੀ ਗੱਲ ਤੇ ਰਹੋ ਤੁਸੀਂ।
ਗੁੱਗਾ ਪੀਰ ਜੀ ਦੀ ਕਿਤੇ ਪੰਜਾਬ ਤੌਰ ਤੇ ਵੱਡੀ ਜਗ੍ਹਾ ਬਣੀ ਕੋਈ ਮੇਨ?
ਮੇਨ ਜਗ੍ਹਾ ਬਣੀ?
ਨਹੀਂ ਨਹੀਂ, ਛੋਟੀ ਜਗ੍ਹਾ ਬਣੀ।
ਨਹੀਂ ਨਹੀਂ ਯਾਰ, ਕੋਈ ਕਿਤੇ ਤਾਂ ਬਣੀ ਹੋਊਗੀ ਮੇਨ ਤੁਹਾਡੀ ਸੰਸਥਾ ਦੀ।
ਨਹੀਂ, ਨਹੀਂ।
ਹੋਈ ਹੈ ਜੀ ਗੁੱਗਾ ਮਾੜੀ ਰਾਜਸਥਾਨ ਚ।
ਅੱਛਾ, ਗੁੱਗਾ ਮਾੜੀ।
ਹਾਂਜੀ।
ਉੱਥੇ ਲੋਕ ਜਾਣ, ਆਪਦੀਆਂ ਮੱਥਾ ਟੇਕਣ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ ਹਾਂਜੀ।
ਤੁਸੀਂ ਘਰ 'ਚ ਹੀ ਗੁੱਗੇ ਨੂੰ ਮਾੜੀ ਬੈਠੇ ਹੋ।
ਦੇਖੋ ਜੀ, ਜੇ ਨਹੀਂ, ਦੇਖੋ, ਸਾਡੇ ਬਜ਼ੁਰਗ ਸੇਵਾ ਕਰਦੇ ਸੀ।
ਪੀਰ ਦੇ ਨਾਂ ਤੇ ਪਖੰਡ ਆ ਨਾ, ਗੁੰਮਰਾਹ ਨਾ। ਨਹੀਂ, ਬਜ਼ੁਰਗਾਂ ਦੀ
ਨਹੀਂ, ਗੁੱਗਾ ਪੀਰ ਤਾਂ ਬਹੁਤ ਦੂਰ ਆ। ਇਹ ਬਾਬੇ ਮਲੇਰਕੋਟਲੇ ਵਾਲੇ ਨੂੰ ਮੰਨਦੇ, ਸਿੱਧਾ ਉੱਥੇ ਭੇਜਣ।
ਯਾਰ, ਅਸੀਂ ਜਾਣਾ ਹੈ,
ਨਹੀਂ ਨਹੀਂ ਬਾਬਾ ਜੀ।
ਨਹੀਂ ਨਹੀਂ, ਅਸੀਂ ਨਹੀਂ।
ਇੱਕ ਮਿੰਟ।
ਗੁੱਗੇ ਦੀ ਨਾ, ਚਲੋ ਤੁਸੀਂ ਇੱਕ ਦੀ ਟੇਕ ਹੈ।
ਉਹ ਤਾਂ ਦੂਰ ਆ।
ਤੁਸੀਂ ਸਾਨੂੰ ਦਸਾਂ ਪਾਸ ਸਿੱਖ ਧਰਮ ਬਾਰੇ ਸਾਨੂੰ ਜੋ ਮਰਜ਼ੀ ਸਵਾਲ ਕਰੋ, ਅਸੀਂ ਜਵਾਬ ਦਿਓ। ਤੁਸੀਂ ਗੁੱਗੇ ਨੂੰ ਮੰਨਦੇ ਹੋ? ਗੁੱਗਾ ਕਿਹਦਾ ਹੁੰਦਾ ਸੀ?
ਅਸੀਂ ਸਾਰਿਆਂ ਨੂੰ ਮੰਨਦੇ ਸੀ।
ਗੁੱਗੇ ਦੇ ਪਿਤਾ ਦਾ ਕੀ ਨਾਂ ਸੀ?
ਦੇਖੋ, ਉਹੀ ਫੇਰ ਗੱਲ ਆ ਗਈ, ਅਸੀਂ ਤਾਂ ਉਹਨਾਂ ਦੀ ਸੇਵਾ ਕਰਦੇ
ਲੈ ਦੱਸੋ।
ਨੌਲੇਜ ਤਾਂ ਹੋਣੀ ਚਾਹੀਦੀ ਹੈ ਜਿਹੜੀ ਸੇਵਾ ਕਰਦੇ।
ਲੋਕਾਂ ਨੂੰ ਗੁੰਮਰਾਹ ਕਰਕੇ ਸੇਵਾ ਕਰਨੀ ਬੀਬੀ ਕਾਨੂੰਨੀ ਜੁਰਮ ਹੈ।
ਗੁੱਗਾ ਕੌਣ ਸੀ?
ਚਲੋ, ਇੱਕ ਮਿੰਟ ਜੀ, ਇੱਕ ਮਿੰਟ, ਸਾਰੀਆਂ ਗੱਲਾਂ ਛੱਡ ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਸਾਰੀਆਂ ਗੱਲਾਂ ਛੱਡ ਦਿਓ।
ਸੀ ਗੁੱਗੇ?
ਭੈਣ ਮੇਰੀ,
ਇਹ ਤੋਂ ਪਹਿਲਾਂ ਤੁਹਾਡੇ ਤੇ ਕੀ ਚੱਲ ਰਿਹਾ ਸੀ?
ਬਸ ਜਦੋਂ ਅਸੀਂ ਆਏ ਆ।
ਇਹ ਤੋਂ ਪਹਿਲਾਂ ਕੀ ਵੀਰੇ, ਇੱਕ ਮਿੰਟ, ਇੱਕ ਮਿੰਟ, ਚੁੱਪ ਕਰ।
ਬਾਬਾ ਜੀ, ਸਾਡੀ ਆਪ
ਪਹਿਲੇ ਦੱਸੀ, ਇਸ ਤੋਂ ਪਹਿਲਾਂ ਕੀ ਚੱਲ ਰਿਹਾ ਸੀ ਜਦੋਂ ਤੁਸੀਂ ਸਿਰ ਹਿਲਾਇਆ ਸੀ ਪੂਰੇ ਸੱਚੀ ਨਹੀਂ ਉਹ ਕਿਹੜਾ ਕੀ ਚੱਲ ਰਿਹਾ ਸੀ, ਕਿਹੜੀ ਹਵਾ ਸੀ, ਦੱਸੋ।
ਕੋਈ ਦੇਖੋ, ਕੋਈ ਸਾਡੇ ਤੇ ਮਾਤਾ ਨਹੀਂ ਸੀ।
ਜੀ।
ਕੋਈ ਮੋਹਣੀ ਨਹੀਂ ਸੀ, ਸਾਨੂੰ ਕੋਈ ਪਖੰਡ ਨਹੀਂ ਸੀ।
ਫਿਰ ਕੀ ਸੀਗਾ?
ਸਾਨੂੰ ਕੁਝ ਨਹੀਂ ਪਤਾ
ਇਹ ਸਾਡੇ ਆਪ ਦੀ।
ਚਲੋ ਐਂ ਕਰੋ, ਉਹੀ ਚੀਜ਼ ਨੂੰ ਦੁਬਾਰੇ ਲਿਆਓਗੇ।
ਦੇਖੋ ਦੇਖੋ,
ਜਿੰਨਾ ਚਿਰ ਇਹ ਪਖੰਡ ਨਹੀਂ ਮੰਨਦੀ, ਮੈਂ ਤੇਰੇ ਮੈਂ ਇੱਥੇ ਧਰਨਾ ਲਾਉਂਗਾ, ਸੁਣ ਲੈ ਮੇਰੀ ਗੱਲ।
ਭਾਵੇਂ ਸ਼ਾਮ ਤੱਕ ਬੈਠਾ ਰਹੋ, ਭਾਈ ਰੱਖੋ ਸਾਨੂੰ। ਚਲੋ ਬਾਬਾ ਜੀ, ਚਲੋ ਆ ਜਾਓ
ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ।
ਨਾ ਕਰੋ, ਨਹੀਂ ਇਹਨੂੰ ਸਾਬਤ ਕਰੋ, ਜਾਂ ਸਾਬਤ ਕਰੋ ਜਾਂ ਪਖੰਡ ਕਰੋ ਵੀ ਪਖੰਡ ਹੈ।
ਬਾਬਾ ਮੇਰੀ ਗੱਲ
ਨਹੀਂ, ਇਹ ਤੂੰ ਆਇਆ, ਤੂੰ ਕਾਹਤੋਂ ਕਹੀ ਜਾਂਦਾ ਤੂੰ ਬਾਬਾ ਹੈ?
ਤੁਸੀਂ ਕਿਹਨੂੰ ਮੰਨਦੇ ਹੋ?
ਬਾਬਾ ਕਹਿ ਦਿਓ ਜੀ, ਕਹਿ ਦਿਓ ਕੁਛ ਨਹੀਂ
ਇੱਕ ਮਿੰਟ, ਤੁਸੀਂ ਕਿਹਨੂੰ ਮੰਨਦੇ ਹੋ ਜੀ?
ਨਹੀਂ।
ਭੈਣੇ, ਸਾਡੀ ਵੱਡੀ ਭੈਣ ਆ, ਸਾਬਤ ਕਰ ਦੇ।
ਅਸੀਂ ਧੱਕੇ ਨਾਲ ਨਹੀਂ ਕਹਾਉਣਾ।
ਬਾਬਾ, ਤੁਸੀਂ ਗਲਤੀ ਮੰਨ ਲਓ ਬਾਬੇ
ਇੱਕ ਮਿੰਟ।
ਇੱਕ ਮਿੰਟ।
ਜਾਂ ਸਾਨੂੰ ਸਾਬਤ ਕਰ ਦੇ, ਠੀਕ ਹੈ, ਤੇ ਜਾਂ ਤੂੰ ਕਹਦੇ ਵੀ ਇਹ ਮੈਂ ਆਪ ਹੀ ਖੁਦ ਲੋਕਾਂ ਨੂੰ ਢਾਲੇ ਢੂਲੇ ਲਗਾਉਣੀ ਹੈ ਵੀ ਇਹ ਕੋਈ ਦੇਵੀ ਦੇਵਤਾ ਨਹੀਂ ਆਉਂਦਾ ਇਹ।
ਨਹੀਂ, ਢਾਲੇ ਦਾ ਅਸੀਂ ਲਹਾਏ ਨਹੀਂ।
ਫਿਰ ਤੁਸੀਂ ਸੰਗਤ ਨੂੰ ਕਿਉਂ ਬੁਲਾਉਂਦੇ ਹੋ?
ਸੁਣੋ।
ਇੱਕ ਮਿੰਟ, ਸੰਗਤ ਨੂੰ ਕਿਉਂ ਬੁਲਾਉਂਦੇ ਹੋ?
ਇੱਕ ਗੱਲ ਹੋਰ ਸੁਣ ਲਓ।
ਇੱਕ ਮਿੰਟ ਬਾਬਾ ਜੀ।
ਇੱਕ ਮਿੰਟ।
ਜਿਹੜੀ ਤੁਸੀਂ ਆਪ ਪੂਜਾ ਕਰਦੇ ਹੋ, ਆਪਦੇ ਘਰੇ ਕਰੋ। ਜਿਹੜੀ ਸੰਗਤ ਆਈ ਬੈਠੀ ਹੈ, ਠੀਕ ਹੈ, ਇਹਨਾਂ ਦੇ ਕੋਈ ਆਉਣ ਦਾ ਖਰਚਾ ਵੀ, ਸਾਰੇ ਕੰਮ ਉਹ ਕਿਵੇਂ ਤੁਸੀਂ ਚਲਾਉਂਦੇ ਹੋ ਨਾਲ?
ਦੇਖੋ ਜੀ, ਅਸੀਂ ਖਰਚਾ ਸਾਨੂੰ ਨਹੀਂ ਪਤਾ ਵੀ ਕੌਣ ਕਿੱਥੋਂ।
ਇਹ ਕਮਾਲ ਹੋ ਗਈ ਜਿਹੜੀ ਹੁਣ 50 ਬੰਦੇ ਤੇਰੇ ਘਰੇ ਬੈਠੇ ਆ, ਚਾਹ ਪਾਣੀ ਵੀ ਪੀਣਗੇ।
ਫਿਰ ਤੁਸੀਂ ਧੁਰ ਦਰਗਾਹ ਤੇ ਭੇਜੋ, ਜਿੱਥੇ ਬਾਬੇ ਦੀ ਜਗ੍ਹਾ, ਤੁਸੀਂ ਧੁਰ ਦਰਗਾਹ ਤੇ ਭੇਜੋ।
ਮੈਂ ਨਾ ਤੇਰੀ ਗੱਦੀ ਤੇ ਜਾ ਕਈ ਫੁੱਟ ਮੈਂ ਕੱਢ ਦੇਣੀ ਹੈ।
ਠੀਕ ਹੈ।
ਸੁਣ ਲੈ, ਜਿਨ੍ਹਾਂ ਤੇ ਪਖੰਡ ਦਾ ਬੜਾਵਾ ਚੱਲਦਾ ਤੇ ਮੈਂ ਕਰਾਉਂਗਾ ਫਿਰ ਵਸ਼ੀਕਰਨ ਆਪਦਾ, ਤੇ ਇੱਥੋਂ ਉਹ ਵੀ ਨਹੀਂ ਹੋਣਾ।
ਵਸ਼ੀਕਰਨ।
ਅਸੀਂ ਤਾਂ ਇਹ ਕੰਮ ਕਰਦੇ।
ਉਹ ਬੀਬੀ, ਸਭ ਕੁਝ ਹੁੰਦਾ ਹੈ।
ਨਹੀਂ।
ਜਦੋਂ ਪਤਾ ਚੜ ਗਿਆ ਨਾ, ਮੇਰੀ ਗੱਲ ਸੁਣ, ਹੁਣ ਅਸੀਂ ਤੈਨੂੰ ਭੈਣ, ਵੇਖ ਸਾਡੀ ਵੱਡੀ ਭੈਣ ਆ ਤੂੰ, ਅਸੀਂ ਤੈਨੂੰ ਬੇਨਤੀ ਕਰ ਰਹੇ ਹਾਂ।
ਦੇਖੋ ਜੀ, ਦੇਖੋ ਤੁਸੀਂ ਮੇਰੇ ਕੋਲ ਆਏ।
ਤੇ ਜੇ ਮੁੜ ਕੇ ਨਹੀਂ ਨਹੀਂ, ਮੇਰੀ ਬੇਨਤੀ ਸੁਣ ਲਓ।
ਦੇਖੋ ਤੁਸੀਂ ਬਾਬਾ ਜੀ, ਦੇਖੋ।
ਜੇ ਅਸੀਂ ਪਟਾ ਚੜ ਗਿਆ ਦੂਜੂ ਤੇ ਫਿਰ ਤੁਸੀਂ ਸਾਰਾ ਕੁਝ ਹੀ
ਮੇਰੀ ਗੱਲ
ਤੁਸੀਂ ਸਾਨੂੰ ਦੱਸੋ ਕੀ ਕਰਨਾ।
ਅਸੀਂ ਨਹੀਂ ਕਹਿਣਾ, ਤੁਸੀਂ ਕਹੋ ਵੀ ਅਸੀਂ ਆਹ ਕੰਮ ਕਰਦੇ ਆਂ ਵੀ ਸਾਡੇ 'ਚ ਕੋਈ ਪ੍ਰਵੇਸ਼ ਨਹੀਂ ਹੁੰਦਾ ਕੁਝ ਵੀ, ਠੀਕ ਹੈ। ਮੈਂ ਆਪ ਤੁਰਦੀ ਫਿਰਦੀ ਲੋਕਾਂ ਨੂੰ ਮੈਂ ਆਵਾਜ਼ ਮਾਰ ਕੇ ਠਾ ਲੈਣੀ ਹੈ।
ਹਾਂਜੀ।
ਜਿਹੜਾ ਕੋਈ ਗੁੰਮਰਾਹ ਹੋ ਗਿਆ, ਇਹ ਕਹਿੰਦੀ ਹੈ ਨਾ 10 ਬੰਦਿਆਂ ਦੀ ਆਵਾਜ਼ ਆਉਂਦੀ ਹੈ, 10 ਹੀ ਗੁੰਮਰਾਹ ਹੁੰਦੇ ਨੇ। ਤੇ ਬਸ ਉਹਨਾਂ ਨੂੰ ਅਸੀਂ ਜੋ ਵੀ ਤੁਸੀਂ ਕਰਦੇ ਹੋ ਵੀ ਉਹ ਪ੍ਰਵੇਸ਼ ਕੋਈ ਨਹੀਂ ਹੁੰਦਾ, ਉਹ ਇੱਕ ਪਖੰਡ ਹੈ।
ਹੁਣ ਇਹਦੇ ਲਈ ਕੀ ਕਰੀਏ ਬਾਬਾ?
ਨਹੀਂ ਨਹੀਂ, ਭੈਣ ਕਵੇ।
ਤੁਸੀਂ ਦੱਸ ਦਿਓ ਜੀ ਸਾਨੂੰ।
ਅਸੀਂ ਨਹੀਂ ਮਨਾਉਣਾ, ਤੁਸੀਂ ਆਪ ਮੰਨੋ, ਤੁਸੀਂ ਆਪ ਮੰਨੋ।
ਆਪਣੇ ਤੇ ਉਹ ਲਿਆਓ ਪੀਰ ਜਿਹੜਾ ਲਿਆਉਂਦੇ ਉੱਥੇ ਸੰਗਤ ਦੇ ਸਾਹਮਣੇ।
ਇੱਕ ਬੰਦੇ ਦੀ ਪੁੱਛ ਕੱਢੋ।
ਸਾਹਮਣੇ ਮੰਨੋ ਵੀ ਮੈਂ ਪਖੰਡ ਕਰਦੀ ਆ, ਅੱਗੇ ਤੋਂ ਮੇਰੇ ਨਾਲ।
ਕੋਈ ਪਖੰਡ ਨਹੀਂ ਕਰਦੀ।
ਪਖੰਡ ਫਿਰ ਜਿਹੜੀ ਆਉਂਦੀ ਹੈ ਬੁਲਾਓ।
ਚਲੋ ਭੈਣੇ, ਚੱਲ ਆਪਣੇ ਨਾ ਹੁਣ ਸਵਾਲ ਦਾ ਜਵਾਬ ਦੇਈ ਚੱਲੀਂ, ਸਾਡੇ ਕੋਲ ਇੰਨਾ ਟਾਈਮ ਨਹੀਂ। ਤੂੰ ਹੈਗੀ ਵਿਹਲੀ।
ਹਾਂ ਤੇ ਜਾਂ ਨਾ, ਦੋ ਗੱਲਾਂ ਹੀ।
ਸਿਰ ਘੁੰਮਦਾ ਘੁੰਮਦਾ, ਕਿਉਂ ਘੁੰਮਦਾ?
ਕੋਈ ਬਾਬਾ ਵੀ ਰੋਂਦਾ।
ਦੇਖੋ ਜੀ, ਜਦੋਂ ਸਿਰ ਘੁੰਮਦਾ ਸਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ।
ਦੱਸੋ।
ਬਸ ਤੈਨੂੰ ਨਹੀਂ ਪਤਾ ਲੱਗਦਾ ਵੀ ਇਹ ਪਖੰਡ ਹੀ ਹੈ।
ਫਿਰ ਦੇਖੋ ਜੀ, ਤੁਹਾਨੂੰ ਐ ਲੱਗਦਾ ਪਖੰਡ ਹੀ ਹੋਊ।
ਚਲੋ, ਨੰਬਰ 1 ਭੈਣ, ਧੰਨਵਾਦ। ਦੂਜੀ ਤੌਰ ਤੇ ਵੀ ਜਦੋਂ ਤੁਸੀਂ ਹੁਣ ਤੁਰ ਰਹੇ ਸੀ, ਉੱਥੇ ਹੱਥ ਤੁਹਾਡਾ ਐਂ ਜਿਵੇਂ ਮੂਰਤੀਆਂ ਬਣੀਆਂ ਹੁੰਦੀਆਂ ਮਾਤਾ ਦੀਆਂ, ਇਦਾਂ ਹੱਥ ਚੱਕਿਆ ਸੀ, ਉਦੋਂ ਤੋਂ ਕੋਈ ਤੁਹਾਡੇ ਤੇ ਦੇਵੀ ਦੇਵਤਾ ਕੋਈ ਪੀਰ ਫਕੀਰ ਪ੍ਰਵੇਸ਼ ਹੋਇਆ ਸੀ?
ਠੀਕ ਹੈ।
ਹੋਇਆ ਸੀ ਜਾਂ ਨਹੀਂ?
ਨਹੀਂ ਜੀ, ਕੁਛ ਨਹੀਂ।
ਨਹੀਂ ਆਇਆ ਸੀ।
ਤੀਜਾ ਸਵਾਲ।
ਅੱਛਾ, ਤੁਸੀਂ ਸੰਗਤ ਦੇ ਵਿੱਚੋਂ ਇਹ ਗੱਲ ਕਹੀ ਆ ਵੀ 10 ਲੋਕਾਂ ਨੂੰ ਮੈਂ ਉਠਾਉਣੀ ਹੈ, ਇੱਥੇ 50 ਬੈਠੇ ਆ।
ਨਹੀਂ।
ਤੁਸੀਂ ਕਹੀ ਨਾ ਇਹ ਗੱਲ?
ਨਹੀਂ, ਦੇਖੋ।
ਕਹੀ ਹੈ ਜੀ, ਕਹੀ ਹੈ, ਕਹੀ ਹੈ ਮਹਾਰਾਜ, ਕਹੀ ਹੈ, ਵੀਡੀਓ ਪਈ ਸਾਡੇ ਕੋਲੇ।
ਮੁੱਕਰੋ ਨਾ।
ਠੀਕ ਹੈ, ਠੀਕ ਹੈ।
ਤੁਸੀਂ ਕਿਹਾ ਵੀ 50 ਜਣੇ ਬੈਠੇ ਆ, 10 ਲੋਕਾਂ ਨੂੰ ਉਠਾਉਣੀ ਹੈ। ਠੀਕ ਹੈ, 10 ਲੋਕਾਂ ਨੂੰ ਤੁਸੀਂ ਉਠਾ ਲਿਆ, ਉਹ ਤੁਹਾਡੇ ਤੋਂ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਘਰ ਦਾ ਭਲਾ ਮੰਗਦਾ, ਕੋਈ ਰੋਗ ਤੋਂ ਅਰੋਗੀ ਬਣਨਾ ਚਾਹੁੰਦਾ ਵੀ ਮੇਰਾ ਰੋਗ ਤੋਂ ਮੁਕਤ ਹੋ ਜਾਵਾਂ। ਉਹ ਰੋਗ ਤੋਂ ਜਾਂ ਬੱਚਾ ਤੁਸੀਂ ਦਿੰਦੇ ਹੋ ਆਪਦੇ ਕੋਲੋਂ ਬਚਨ ਕਰਕੇ ਆਪਦੀ ਰਸਨਾ ਚੋਂ ਦਿੰਦੇ ਹੋ, ਜਾਂ ਕੋਈ ਤੁਹਾਨੂੰ ਚਾਨਣਾ ਦਿੰਦਾ ਦੇਵੀ ਦੇਵਤਾ ਵੀ ਐਂ ਕਰਕੇ ਇਹਦੇ ਕਣ ਪਾਓ, ਇਹਦੇ ਬੱਚਾ ਹੋ ਜਾਊਗਾ, ਇਹਦੇ ਪਾ ਕਰੋ?
ਅਸੀਂ ਤਾਂ ਜੀ ਦੇਖੋ ਅਗਲੇ ਨੂੰ ਕਹਿ ਦਿੰਦੇ ਆ ਜਦੋਂ ਕੋਈ ਅਸੀਂ ਕਹਿ ਦਿੰਦੇ ਹਾਂ।
ਤੁਸੀਂ ਆਪਦੇ ਕੋਲੋਂ ਕਹਿੰਦੇ ਹੋ? ਅੱਛਾ ਚਲੋ, ਧਰਮ ਵੇਖੋ ਕਿੰਨਾ ਪਿਆਰਾ ਹੈ। ਜਿਨ੍ਹਾਂ ਪੀਰਾਂ ਫਕੀਰਾਂ, ਜਿਨ੍ਹਾਂ ਦੇਵੀ ਦੇਵਤਿਆਂ ਦੀਆਂ ਮੁਸ਼ੱਕਤਾਂ ਕਮਾਈਆਂ ਦੇ ਸਦਕੇ ਇੱਕ ਧਰਮ ਦਾ ਟਿਕਾਊ ਹੈ, ਤੁਸੀਂ ਧਰਮ ਦੀ ਆੜ ਵਿੱਚ ਪਖੰਡ ਕਰਦੇ ਹੋ, ਇਹ ਬੰਦ ਕਰੋਗੇ ਜਾਂ ਨਹੀਂ?
ਕਰ ਦਾਂਗੇ।
ਕਰ ਦਾਂਗੇ ਜੀ, ਸਾਨੂੰ ਕੋਈ ਨਹੀਂ।
ਅਸੀਂ ਤਾਂ ਅੱਜ ਹੀ ਕਹਿੰਦੇ ਸਾਨੂੰ।
ਦੇਖੋ ਅਸੀਂ ਤਾਂ ਅੱਜ ਹੀ ਕਹਿੰਦੇ ਆ ਵੀ।
ਤੈਨੂੰ ਮੈਂ ਕਿਹਾ ਨਹੀਂ।
ਵੀਰੇ ਤੂੰ ਨਾ ਵਿੱਚ ਬੋਲ ਯਾਰ, ਪੌਣ ਉਹ ਲਾਉਂਦੇ, ਤੂੰ ਨਹੀਂ ਲਾਉਂਦਾ। ਜੇ ਤੂੰ ਵੀ ਲਾਉਣਾ ਤਾਂ ਬੋਲ ਪਾ।
ਧਰਮ ਦੀ ਆੜ ਵਿੱਚ ਪਖੰਡ ਕਰਦੇ ਹੋ, ਬੰਦ ਕਰੋਗੇ ਜਾਂ ਨਹੀਂ?
ਫੇਰ
ਬਸ ਜੀ, ਬੰਦ।
ਸੰਗਤ ਨੂੰ ਸਾਰੀ ਨੂੰ ਇਹ ਗੱਲ ਕਹੋ ਵੀ ਬੀਬਾ ਜੀ ਅੱਜ ਸਾਡੇ ਘਰ ਆ ਗਏ, ਅੱਜ ਅੱਗੇ ਤੋਂ ਸਾਡੇ ਘਰ ਨਹੀਂ ਆਉਣਾ, ਮੈਂ ਕਿਸੇ ਨੂੰ ਪੁੱਛ ਨਹੀਂ ਦੇਣੀ।
ਠੀਕ ਹੈ। ਬਸ ਠੀਕ ਹੈ।
ਠੀਕ ਹੈ, ਆਪਦੇ ਘਰੇ ਤੂੰ ਜੋਤ ਬੱਤੀ ਜਿਹਦੀ ਮਰਜ਼ੀ ਲਾ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ, ਠੀਕ ਹੈ, ਬਸ ਬਸ ਠੀਕ ਹੈ ਜੀ।
ਚਲੋ ਬਾਬਾ ਜੀ।
ਨਹੀਂ, ਅਸੀਂ ਨਹੀਂ ਕਹਿੰਦੇ ਜੀ।
ਹਾਂਜੀ।
ਅਸੀਂ ਨਹੀਂ ਕਹਿੰਦੇ ਵੀ ਮਤਲਬ ਕਿ ਅਸੀਂ ਸੰਗਤ ਬੁਲਾਉਣੀ ਆ।
ਨਹੀਂ ਨਹੀਂ, ਤੁਸੀਂ ਸੰਗਤ ਨੂੰ ਕਹੋ।
ਅਸੀਂ ਕਹਾਂਗੇ।
ਨਹੀਂ, ਨਹੀਂ, ਵੀ ਭਾਈ ਅੱਜ ਜਿਹੜੇ ਆ ਗਏ ਹੋ ਠੀਕ ਹੈ, ਗਾਂਹ ਤੋਂ ਸਾਡੇ ਘਰੇ ਤੁਸੀਂ ਪੁੱਛ ਲੈਣ ਵਾਸਤੇ ਨਹੀਂ ਆਉਣਾ।
ਬਸ ਠੀਕ ਹੈ ਜੀ।
ਤੇ ਜੋਤ ਬੱਤੀ ਜਿਹੜੀ ਤੁਸੀਂ ਆਪਦੇ ਘਰੇ ਲਾਉਣੇ ਹੋ, ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ। ਸਾਡੇ ਵੱਲੋਂ ਕੱਟੇ ਪੂਜੀ ਜਾਓ।
ਹਾਂਜੀ, ਬੋਲੋ ਬਾਬਾ ਜੀ।
ਬਾਬਾ ਜੀ, 10 ਪਾਤਸ਼ਾਹੀਆਂ ਨੇ ਅੰਦਰ ਫੋਟੋਆਂ ਲਾਈਆਂ ਨੇ ਅੰਦਰ।
ਇੱਕ ਬੇਨਤੀ
ਉਹ ਲਾਹ ਲੈਣੇ, ਇਹ ਤੋਂ ਲਵਾਉਣੇ।
ਹਾਂਜੀ।
ਲਾਓ।
ਬਾਬਾ ਜੀ, ਉਹ ਤਾਂ ਸਾਡੇ ਗੁਰੂ ਨੇ।
ਨਹੀਂ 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 ਵੀਰੇ,
ਫਿਰ ਤੁਸੀਂ
ਨਾ ਨਾ, ਇੱਕ ਜਿਹੜੀ ਗਲਤ ਹੈ, ਗਲਤ।
ਭੈਣ ਹੈ, ਸਾਡੇ ਭੈਣ ਭਰਾ, ਤੁਸੀਂ ਸਾਡੇ ਮਾਪੇ ਹੋ, ਵੱਡੇ ਵਡੇਰੇ ਹੋ, ਸਾਡੀਆਂ ਭੈਣਾਂ ਹੋ। ਕਈ ਵਾਰੀ ਨਾ ਭੈਣਾਂ ਘਰੇ ਦੱਸ ਕੇ ਨਹੀਂ ਆਉਂਦੀਆਂ। ਹੁਣ ਜਿਨ੍ਹਾਂ ਦੇ ਮੂੰਹ ਲੁਕੇ ਆ ਨਾ, ਇਹ ਸੁਣ ਲਓ ਮੇਰੀ ਗੱਲ, ਇਹ ਵੀਡੀਓ ਇੰਟਰਨੈਟ ਤੇ ਚੜ੍ਹ ਜਾਣੀ ਹੈ ਤੇ ਫਿਰ ਤੁਹਾਡੇ ਘਰਾਂ 'ਚ ਪੈਂਦੇ ਆ ਕਲੇਸ਼। ਫਿਰ ਤੁਸੀਂ ਸਾਡੇ ਵਰਗਿਆਂ ਨੂੰ ਫੋਨ ਲਾਉਂਦੇ ਹੋ ਵੀ ਬਾਬੇ ਫਲਾਣੇ ਨੇ ਸਾਡੇ ਘਰੇ ਲੜਾਈ ਪਵਾ ਦਿੱਤੀ, ਸਾਡਾ ਮੁੰਡਾ ਸਾਨੂੰ ਕੁੱਟਣ ਲੱਗ ਗਿਆ, ਸਾਡੀ ਕੁੜੀ ਘਰੋਂ ਭੱਜ ਗਈ। ਇਹੋ ਜਿਹੇ ਕਲੇਸ਼ ਤੁਸੀਂ ਸਾਡੇ ਕੋਲੇ ਲੈ ਕੇ ਆਉਂਦੇ ਹੋ ਜਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਕੋਲੇ ਲੈ ਕੇ ਆਉਂਦੇ ਹੋ। ਇਹ ਜਿਹੜਾ ਸਭ ਪਖੰਡਵਾਦ ਹੈ। ਜਿਹੜੇ ਕਮਾਈ ਵਾਲੇ ਫਕੀਰ ਹੁੰਦੇ ਆ ਨਾ, ਜਿਨ੍ਹਾਂ ਦੀ ਇਹ ਗੱਦੀ ਲਾਉਂਦੇ ਆ ਬਾਬਾ ਗੁੱਗਾ ਪੀਰ ਜੀ, ਉਹਨਾਂ ਦੀ ਬਹੁਤ ਵੱਡੀ ਕਮਾਈ ਹੋ ਸਕਦੀ ਹੈ। ਅਸੀਂ ਉਹਨਾਂ ਨੂੰ ਕੋਈ ਮਾੜਾ ਲਫ਼ਜ਼ ਨਹੀਂ ਬੋਲਦੇ, ਉਹ ਸਤਿਕਾਰਤ ਸ਼ਬਦ ਨੇ ਸਾਡੇ ਉਹਨਾਂ ਲਈ। ਦੇਵੀ ਦੇਵਤੇ ਜਾਂ ਪੀਰ ਫਕੀਰ ਉਹਨਾਂ ਦੇ ਲਈ ਸਤਿਕਾਰਤ ਸ਼ਬਦ ਨੇ। ਇਹ ਉਹਨਾਂ ਦੀ ਆੜ ਵਿੱਚ ਤੁਹਾਡੇ ਲੋਕਾਂ ਨਾਲ ਜਿਹੜੇ ਹੈਗੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਪਖੰਡ ਕਰਕੇ ਠੱਗੀਆਂ ਮਾਰਦੇ ਆ। ਇੱਥੇ ਕਈ ਲੋਕ ਬੈਠੇ ਵੀ ਹੋਣੇ ਆ, ਮੈਨੂੰ ਬਹੁਤ ਫੋਨ ਆਉਂਦੇ ਆ ਵੀ ਸਾਡੇ ਤੋਂ 50,000 ਲੈ ਗਿਆ ਕੋਈ, ਲੱਖ ਲੈ ਗਿਆ ਕੋਈ, 20 ਲੈ ਗਿਆ ਕੋਈ, 10 ਲੈ ਗਿਆ। ਠੀਕ ਹੈ, ਜਿਹੜੇ ਗੁੱਗੇ ਪੀਰ ਦੀ ਇਹ ਬੀਬੀ ਗੱਦੀ ਲਾਉਂਦੀ ਹੈ, ਇਸ ਬੀਬੀ ਨੂੰ ਗੁੱਗੇ ਪੀਰ ਦੇ ਪਿਓ ਦਾ ਨਹੀਂ ਪਤਾ ਵੀ ਨਾਂ ਕੀ ਹੈ। ਸਾਨੂੰ ਆਪਣੇ ਇਸ਼ਟ ਦੇ ਪਿਓ ਦਾ ਨਾਂ ਨਹੀਂ ਪਤਾ। ਅਸੀਂ ਤੁਹਾਡੇ ਲੋਕਾਂ ਨੂੰ ਕਿੱਥੋਂ ਪੜ੍ਹ ਲਾਂਗੇ? ਤੁਹਾਡੇ ਲੋਕਾਂ ਦੀਆਂ ਦਿਲਾਂ ਦੀਆਂ ਕਿੱਥੋਂ ਜਾਣ ਲਾਂਗੇ? ਇਹੋ ਜਿਹੇ ਬਾਬੇ ਦੀ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਫਿਰ ਮੈਂ ਸਮਾਪਤੀ ਕਰਨੀ ਹੈ। ਇਹੋ ਜਿਹਾ ਬਾਬਾ ਕੋਈ ਪਿੰਡ 'ਚ ਜਗਰਾਤਾ ਲਾਉਣ ਜਾਂ ਦੀਵਾਨ ਲਾਉਣ ਆ ਗਿਆ ਤੁਹਾਡੇ ਪਿੰਡਾਂ 'ਚ, ਉਹ ਕਿਸੇ ਪੜ੍ਹੇ ਲਿਖੇ ਬੱਚੇ ਨੂੰ ਪੁੱਛਦਾ, ਕਹਿੰਦਾ ਵੀ ਪੁੱਤ, ਇੱਥੇ ਦੀਵਾਨ ਲੱਗਣਾ, ਜਗਰਾਤਾ ਲੱਗਣਾ, ਕਿਹੜੇ